ਦੋਸਤੋ, ਆਮ ਤੌਰ ਤੇ ਕਿਹਾ ਜਾਂਦਾ ਵੀ ਸਿੱਖਾਂ ਨੇ ਆਪਣਾ ਰਾਜ ਗੱਦਾਰੀ ਕਰਕੇ ਗਵਾਇਆ। ਹੁਣ ਸਵਾਲ ਇਹ ਹੈ ਕਿ ਗੱਦਾਰੀ ਕਰਨ ਵਾਲਾ ਕੌਣ ਸੀ? ਸਿੱਖਾਂ ਦੇ ਵਿੱਚ ਗੱਦਾਰ ਕੌਣ ਪੈਦਾ ਹੋਏ ਹਨ ਜਿਨ੍ਹਾਂ ਨੇ ਪਗੜੀ ਰੱਖ ਕੇ ਗੱਦਾਰੀ ਕੀਤੀ? ਕੇਸ ਦੇ ਪਗੜੀ ਵਾਲੇ, ਪਗੜੀਧਾਰੀ ਗੱਦਾਰੀ ਕੌਣ, ਗੱਦਾਰ ਕੌਣ ਸਨ? ਇਹਨਾਂ ਨੂੰ ਆਈਡੈਂਟੀਫਾਈ ਕਰਨਾ ਬਹੁਤ ਜ਼ਰੂਰੀ ਹੈ ਵੀ ਸਭ ਤੋਂ ਵੱਡਾ ਪੰਥ ਦਾ ਗੱਦਾਰ ਕੌਣ ਹੈ। ਸਾਰੀ ਹਿਸਟਰੀ ਵਿੱਚ ਪੁਰਾਣੇ ਜ਼ਰਾ ਇੱਕ ਲੰਬੀ ਗੱਲ ਹੈ, ਪਰ ਧਿਆਨ ਨਾਲ ਸੁਣਿਓ ਵੀ ਆਪਾਂ ਇਹਦੇ ਵਿੱਚ ਵਿਚਾਰ ਕਰਨ ਵੀ ਸਿੱਖ ਪੰਥ ਦਾ ਸਭ ਤੋਂ ਵੱਡਾ ਗੱਦਾਰ ਕੌਣ ਹੈ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਆਮ ਤੌਰ ਤੇ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਕਿਹਾ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮੈਂ ਇਹਨੂੰ ਖਾਲਸਾ ਰਾਜ ਨਹੀਂ ਗਿਣਦਾ, ਕੋਈ ਵੀ ਨਹੀਂ ਗਿਣਦਾ, ਕੋਈ ਵਿਦਵਾਨ ਇਹਨੂੰ ਖਾਲਸਾ ਰਾਜ ਨਹੀਂ ਗਿਣਦਾ, ਇੱਕ ਸ਼ਖਸੀ ਰਾਜ ਸੀਗਾ। ਇਸ ਨੂੰ ਸਿੱਖਾਂ ਨੇ ਗਵਾਇਆ, ਸਿੱਖਾਂ ਨੇ ਨਹੀਂ ਗਵਾਇਆ, ਸਿੱਖ ਜਰਨੈਲਾਂ ਨੇ ਨਹੀਂ ਗਵਾਇਆ। ਇਸ ਨੂੰ ਗਵਾਉਣ ਵਾਲੇ ਜਿਹੜੇ ਸਨ ਉਹ ਭਾਵੇਂ ਉਹਨਾਂ ਦੇ ਕੇਸ ਦਿਖਾਵੇ ਦੇ ਤੌਰ ਤੇ ਰੱਖੇ ਹੋਏ ਸਨ, ਡੋਗਰੇ ਤੇ ਬ੍ਰਾਹਮਣ ਸਨ। ਡੋਗਰੇ ਕੌਣ ਸਨ? ਧਿਆਨ ਸਿੰਘ ਜਿਹੜਾ ਪ੍ਰਾਈਮ ਮਿਨਿਸਟਰ ਸੀ ਰਣਜੀਤ ਸਿੰਘ ਦਾ, ਉਹਦੇ ਪੁੱਤਰ ਦਾ ਤੇ ਪੋਤਰੇ ਤੱਕ ਦਾ। ਉਸ ਤੋਂ ਬਾਅਦ ਲਾਲ ਸਿੰਘ ਜਿਸ ਨੂੰ ਫੌਜ ਦਾ ਕਮਾਂਡਰ ਬਣਾਇਆ ਸੀਗਾ ਸਾਰੀ ਫੌਜ ਨੂੰ। ਇਹ ਦੋਵੇਂ ਜਿਹੜੇ ਇੱਕ ਜਿਹੜਾ ਧਿਆਨ ਸਿੰਘ ਹੈ ਇਹ ਡੋਗਰਾ ਸੀ ਤੇ ਲਾਲ ਸਿੰਘ ਜਿਹੜਾ ਹੈ ਉਹ ਬ੍ਰਾਹਮਣ ਸੀ। ਇਸ ਤੋਂ ਬਾਅਦ ਜਦੋਂ ਧਿਆਨ ਸਿੰਘ ਮਾਰਿਆ ਗਿਆ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਆਏ ਨੇ ਪਾਵਰ ਵਿੱਚ ਡੋਗਰਿਆਂ ਚੋਂ ਗੁਲਾਬ ਸਿੰਘ ਤੇ ਉਹਦਾ ਧਿਆਨ ਸਿੰਘ ਦਾ ਪੁੱਤਰ ਹੀਰਾ ਸਿੰਘ, ਯਾਨੀ ਤਿੰਨ ਵੱਡੇ ਡੋਗਰੇ ਸਨ ਜਿਨ੍ਹਾਂ ਦੇ ਹੱਥ 'ਚ ਰਣਜੀਤ ਸਿੰਘ ਦੇ ਦਰਬਾਰ ਦੀ ਵਾਗਡੋਰ ਸੀ। ਉਹ ਰਾਜਪੂਤ ਹਿੰਦੂ ਸਨ, ਸਿੱਖ ਨਹੀਂ ਸਨ। ਆਮ ਤੌਰ ਤੇ ਕਿਹਾ ਕਈ ਲੋਕ ਕਹਿੰਦੇ ਵੀ ਕਸ਼ਮੀਰ ਸਿੱਖਾਂ ਦਾ ਸੀ ਵੀ ਗੁਲਾਬ ਸਿੰਘ ਸੀ, ਗੁਲਾਬ ਸਿੰਘ ਸਿੱਖ ਨਹੀਂ ਸੀਗਾ, ਰਾਜਪੂਤ ਡੋਗਰਾ ਸੀਗਾ। ਤੋ ਇਸੇ ਤਰ੍ਹਾਂ ਹੀ ਆਮ ਤੌਰ ਤੇ ਲਾਲ ਸਿੰਘ ਤੇ ਤੇਜਾ ਸਿੰਘ ਦੀ ਗੱਦਾਰੀ, ਲਾਲ ਸਿੰਘ ਤੇਜਾ ਸਿੰਘ ਕੋਈ ਸਿੱਖ ਨਹੀਂ ਸਨ, ਇਹ ਮਿਸ਼ਰੇ ਬ੍ਰਾਹਮਣ ਸਨ। ਇਹਨਾਂ ਦੀ ਗੱਦਾਰੀ ਕਰਕੇ ਜਿਹੜਾ ਹੈ ਇਹ ਪੰਜਾਬੀ ਨਹੀਂ ਸਨ, ਇਹਨਾਂ ਦੇ ਅੰਦਰ ਪੰਜਾਬ ਦਾ ਕੋਈ ਦਰਦ ਨਹੀਂ ਸੀ। ਔਰ ਇਹਨਾਂ ਨੇ ਇਹ ਸੋਚਿਆ ਵੀ ਸ਼ਾਇਦ ਅੰਗਰੇਜ਼ ਇਹਨਾਂ ਨੂੰ ਉਹੀ ਕੁਝ ਦੇ ਦੇਣਗੇ ਜੋ ਕੁਝ ਇਹਨਾਂ ਨੂੰ ਰਣਜੀਤ ਸਿੰਘ ਦੇ ਦਰਬਾਰ ਵਿੱਚ ਹਾਜ਼ਰ ਸੀ, ਯਾਨੀ ਫੌਜ ਦਾ ਮੁਖੀ ਹੋਵੇਗਾ ਤੇਜਾ ਸਿੰਘ ਤੇ ਲਾਲ ਸਿੰਘ ਜਿਹੜਾ ਪ੍ਰਾਈਮ ਮਿਨਿਸਟਰ ਹੋਏਗਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਬ੍ਰਿਟਿਸ਼ ਜਿਹੜੇ ਨੇ ਉਹ ਇਸ ਤਰ੍ਹਾਂ ਨਹੀਂ ਕਰਿਆ ਕਰਦੇ, ਉਹਦੇ ਗੱਦਾਰਾਂ ਨੂੰ ਛੋਟਾ ਮੋਟਾ ਇਨਾਮ ਹੀ ਦਿਆ ਕਰਦੇ ਹਨ, ਗੱਦਾਰ ਨੂੰ ਤਾਕਤ ਨਹੀਂ ਦਿਆ ਕਰਦੇ, ਗੱਦਾਰ ਨੂੰ ਹਕੂਮਤ ਨਹੀਂ ਦਿਆ ਕਰਦੇ। ਕਿਉਂਕਿ ਇਹ ਸਮਝਦੇ ਹਨ ਜਿਹੜੇ ਜਿਸ ਬੰਦੇ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰੀ ਤੇ ਜਿਹੜੀ ਫੌਜ ਦੀ ਮੁਖੀ ਦੀ ਤਾਕਤ ਦਿੱਤੀ ਹੈ, ਜਿਹੜੇ ਉਹਦੇ ਨਾਲ ਗੱਦਾਰੀ ਕਰ ਸਕਦੇ ਆ ਤੇ ਅੰਗਰੇਜ਼ ਨਾਲ ਆ ਕੇ ਉਹਦੇ ਨਾਲ ਵੀ ਗੱਦਾਰੀ ਕਰ ਸਕਦੇ ਆ। ਜਦੋਂ ਇੱਕ ਬੰਦਾ ਦੂਜੇ ਪਾਸੇ ਗੱਦਾਰੀ ਕਰਕੇ ਆਂਦਾ, ਤੁਹਾਡੇ ਨਾਲ ਵੀ ਗੱਦਾਰੀ ਕਰ ਸਕੇਗਾ, ਉਸ ਤੋਂ ਵੱਡਾ ਫਾਇਦਾ ਲੈਣ ਵਾਸਤੇ ਖਿਆਲ ਰੱਖਿਓ। ਤੋਂ ਅੰਗਰੇਜ਼ਾਂ ਨੂੰ ਪਤਾ ਸੀ ਵੀ ਇਹ ਜਿਹੜੇ ਨੇ ਗੱਦਾਰੀ ਕਰਕੇ ਆਏ ਨੇ, ਲਾਲ ਸਿੰਘ ਤੇ ਤੇਜਾ ਸਿੰਘ ਜਿਹੜੇ ਆ, ਐਕਚੁਅਲੀ ਤਾਂ ਲਾਲ ਚੰਦ ਤੇ ਤੇਜਾ ਤੇਜ ਰਾਮ ਸਨ, ਮਿਸ਼ਰ ਬ੍ਰਾਹਮਣ ਬਰੇਲੀ ਦੇ ਸਨ। ਸੋ ਇਹ ਜਿਹੜੇ ਸੀ ਇਹਨਾਂ ਨੇ ਰਾਜ ਗਵਾਇਆ ਰਣਜੀਤ ਸਿੰਘ ਦਾ, ਸਿੱਖਾਂ ਨੇ ਨਹੀਂ ਗਵਾਇਆ। ਸੋ ਇਹ ਕਹਿਣਾ ਵੀ ਸਿੱਖਾਂ ਨੇ ਆਪਣਾ ਰਾਜ ਗਵਾਇਆ ਬਿਲਕੁਲ ਗਲਤ ਗੱਲ ਹੈ।
ਹੁਣ ਜੇਕਰ ਆਪਾਂ ਦੇਖਿਆ ਜਾਵੇ ਤੇ ਸਭ ਤੋਂ ਪਹਿਲਾਂ ਸਿੱਖਾਂ ਵਿੱਚ ਧਰੋਹ ਕਮਾਉਣ ਦਾ ਜਿਹੜਾ ਕੰਮ ਕੀਤਾ ਹੈ, ਇਸ ਧਰਮ ਨੂੰ ਤਬਾਹ ਕਰਾਉਣ ਦਾ ਕੰਮ ਕੀਤਾ ਹੈ, ਉਹ ਖੇਮ ਸਿੰਘ ਬੇਦੀ ਦਾ। ਭਾਵੇਂ ਗੁਰੂ ਨਾਨਕ ਸਾਹਿਬ ਦਾ ਉਹ ਬਿੰਦੀ ਪੁੱਤਰ ਸੀ, ਨਾਦੀ ਪੁੱਤਰ ਨਹੀਂ ਸੀ, ਸਿਧਾਂਤਕ ਤੌਰ ਤੇ ਨਹੀਂ ਸੀਗਾ। ਗੁਰੂ ਨਾਨਕ ਸਾਹਿਬ ਨੇ ਸ੍ਰੀ ਚੰਦ ਤੇ ਲక్ష్ਮੀ ਦਾਸ ਦੋਨਾਂ ਨੂੰ ਰੱਦ ਕਰ ਦਿੱਤਾ ਸੀਗਾ। ਉਂਝ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਇਸ਼ਾਰਾ ਆਉਂਦਾ ਹੈ, ਇਹ ਅਸੀਂ ਰੋਜ਼ ਪੜ੍ਹਦੇ ਹਾਂ, ਪੁੱਤਰੀ ਕੌਲ ਨਾ ਪਾਲਿਓ, ਯਾਨੀ ਪੁੱਤਰਾਂ ਨੇ ਪਿਓ ਦਾ ਬਚਨ ਨਹੀਂ ਮੰਨਿਆ, ਪਿਓ ਦੀ ਗੱਲ ਨਹੀਂ ਮੰਨੀ, ਪਿਓ ਤੋਂ ਬਾਗੀ ਹੋ ਗਏ ਨੇ। ਜਿਹੜਾ ਬਾਗੀ ਹੋਵੇ ਉਹ ਖਾਨਦਾਨ ਦਾ ਨਹੀਂ ਗਿਣਿਆ ਜਾਂਦਾ ਤੇ ਬਾਗੀ ਗੱਦਾਰ ਗਿਣਿਆ ਜਾਂਦਾ ਹੈ। ਤੋ ਇਹ ਸ੍ਰੀ ਚੰਦ ਤੇ ਲక్ష్ਮੀ ਦਾਸ ਗੱਦਾਰ ਸਨ ਤੇ ਇਹ ਲక్ష్ਮੀ ਚੰਦ ਜਿਹੜਾ ਉਹਦੀ ਔਲਾਦ ਸੀਗੀ, ਉਹਦੀ ਚਲੀ ਆਂਦੀ ਪੁਸ਼ਤ ਦੇ ਵਿੱਚੋਂ ਖੇਮ ਸਿੰਘ ਬੇਦੀ। ਤੇ ਜਿਹਨੇ ਸਭ ਤੋਂ ਪਹਿਲਾਂ ਇਹ ਕਰਤੂਤ ਕੀਤੀ ਸੀ ਵੀ ਅਠਾਰਾਂ ਸੌ ਤਿਹੱਤਰ ਜਦੋਂ ਸਿੰਘ ਸਭਾ ਲਹਿਰ ਚੱਲੀ ਹੈ, ਉਹਦੇ 'ਚ ਹੀ ਉਹਨੇ ਆਪਣੀ ਤਾਕਤ ਬਣਾ ਲਈ ਔਰ ਇਹਦੇ ਜਿਹੜੇ ਮੁੱਢਲੇ ਆਗੂਆਂ ਦੇ ਵਿੱਚ ਆਪਣੇ ਆਪ ਨੂੰ ਸ਼ਾਮਿਲ ਕਰਵਾ ਲਿਆ। ਪਰ ਹੈ ਐਕਚੁਅਲੀ ਇਹ ਜਿਹੜਾ ਅੰਦਰੋਂ ਬਿਲਕੁਲ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਦੇ ਉਲਟ ਚੱਲਣ ਵਾਲਾ ਸੀਗਾ। ਤੋ ਇਸ ਨੇ ਤੇ ਇਹਦੇ ਨਾਲ ਦੋ ਸਾਥੀ ਇਹਦੇ ਬੜੇ ਵੱਡੇ ਹੋਏ ਸਨ, ਇੱਕ ਅਵਤਾਰ ਸਿੰਘ ਵਹੀਰੀਆ ਤੇ ਇੱਕ ਜਿਹੜਾ ਹੈ ਫਰੀਦਕੋਟ ਦਾ ਜਿਹੜਾ ਰਾਜਾ ਬਿਕਰਮਾ ਸਿੰਘ। ਸੋ ਇਹ ਦੋ ਜਣੇ ਰਲ ਕੇ ਇਹਨਾਂ ਨੇ ਸਿੰਘ ਸਭਾ ਦੀਆਂ ਜੜ੍ਹਾਂ ਵਿੱਚ ਤੇਲ ਦਿੱਤਾ। ਸਿੰਘ ਸਭਾ ਲਹਿਰ ਨੂੰ ਫੇਲ ਕਰਨ ਵਿੱਚ ਸਭ ਤੋਂ ਵੱਧ ਰੋਲ ਇਹਨਾਂ ਨੇ ਅਦਾ ਕੀਤਾ। ਪ੍ਰੋਫੈਸਰ ਗੁਰਮੁਖ ਸਿੰਘ ਦੇ ਖਿਲਾਫ ਅਖੌਤੀ ਤੌਰ ਤੇ ਹੁਕਮਨਾਮਾ ਜਿਹੜਾ ਇਹਨਾਂ ਨੇ ਪੁਜਾਰੀਆਂ ਤੇ ਹੋਰ ਮਜ਼ਦੂਰ ਜਿਹੜੇ ਮੁਲਾਜ਼ਮ ਸਨ ਇਹਨਾਂ ਦੇ ਦਰਬਾਰ ਸਾਹਿਬ ਦੇ, ਉਹਨਾਂ ਕੋਲੋਂ ਜਾਰੀ ਕਰਵਾਇਆ। ਆਪਣੇ ਚੇਲੇ ਅਵਤਾਰ ਸਿੰਘ ਵਹੀਰੀਆ ਕੋਲੋਂ ਸਿੱਖਾਂ ਦੇ ਖਿਲਾਫ ਵੱਧ ਤੋਂ ਵੱਧ ਜਿਹੜੀਆਂ ਨੇ ਸਿੱਖੀ ਦੇ ਖਿਲਾਫ ਗੱਲਾਂ ਜਿਹੜੀਆਂ ਨੇ ਕਰਵਾਈਆਂ, ਲਿਖਵਾਈਆਂ ਕਿਤਾਬਾਂ। ਫਿਰ ਇਸ ਨੇ ਅਠਾਰਾਂ ਸੌ ਸਤਾਨਵੇਂ ਅਠਾਨਵੇਂ 'ਚ ਇੱਕ ਕਿਤਾਬਚਾ ਹਮ ਹਿੰਦੂ ਹੈਂ ਲਿਖਵਾਇਆ, ਜਿਸ ਦੇ ਜਵਾਬ ਵਿੱਚ ਭਾਈ ਕਾਹਨ ਸਿੰਘ ਨਾਭਾ ਨੂੰ ਹਮ ਹਿੰਦੂ ਨਹੀਂ ਲਿਖਣਾ ਪਿਆ। ਭਾਈ ਕਾਹਨ ਸਿੰਘ ਨਾਭਾ ਨੇ ਪਹਿਲ ਨਹੀਂ ਕੀਤੀ, ਉਸਨੇ ਸਿਰਫ ਇਹਨਾਂ ਦੇ ਖੇਮ ਸਿੰਘ ਬੇਦੀ ਦੇ ਲਿਖਵਾਏ ਜਿਹੜੇ ਕਿਤਾਬ ਸੀ, ਕਿਤਾਬਚਾ ਸੀਗਾ ਜਿਹੜਾ ਹਮ ਹਿੰਦੂ ਹੈਂ, ਉਹਦਾ ਜਵਾਬ ਦਿੱਤਾ ਸੀਗਾ ਹਮ ਹਿੰਦੂ ਨਹੀਂ ਹੈ। ਇਸ ਤੋਂ ਬਾਅਦ ਫਿਰ ਵਾਰੀ ਆ ਜਾਂਦੀ ਹੈ ਸਿੰਘ ਸਭਾ ਲਹਿਰ ਦੇ ਨਾਲ ਨਾਲ ਹੀ ਦੂਸਰਾ ਜਿਹੜਾ ਸੀ ਇਸੇ ਵੇਲੇ ਹੀ ਚੱਲ ਰਿਹਾ ਸੀਗਾ, ਉਹ ਸੀ ਰਾਮ ਸਿੰਘ ਕੂਕਾ, ਜਿਸ ਨੂੰ ਜਿਹੜੇ ਕਿਉਂਕਿ ਸ਼ਬਦ ਪੜ੍ਹਦੇ ਪੜ੍ਹਦੇ ਕੂਕਾ ਮਾਰਦੇ ਸਨ, ਉੱਚੀ ਉੱਚੀ ਚਾਂਗਾ ਮਾਰਦੇ ਸਨ ਔਰ ਆਪਣਾ ਗੁਬਾਰ ਕੱਢਦੇ ਸਨ, ਉਹਨਾਂ ਨੂੰ ਲੋਕੀ ਕੂਕੇ ਕਹਿੰਦੇ ਸਨ। ਜਿਨ੍ਹਾਂ ਨੂੰ ਉੱਨੀ ਸੌ ਬਾਈ ਤੋਂ ਬਾਅਦ, ਵੀਹ ਤੋਂ ਬਾਈ ਤੋਂ ਬਾਅਦ ਜਦੋਂ ਇਹ ਕੂਕੇ ਜਿਹੜੇ ਨੇ ਅੰਗਰੇਜ਼ਾਂ ਦੇ ਨਾਲ ਤੇ ਮਹੰਤਾਂ ਨਾਲ ਮਿਲ ਗਏ ਨੇ, ਨਾ ਆਪਣੇ ਆਪ ਨੂੰ ਨਾਮਧਾਰੀ ਕਹਿਣਾ ਸ਼ੁਰੂ ਕਰ ਦਿੱਤਾ ਹੈ। ਤੋ ਇਹ ਕੂਕੇ ਜਿਹੜੇ ਸਨ, ਇਹਨਾਂ ਨੇ ਸਿੱਖੀ ਦਾ ਬੜਾ ਵੱਡਾ ਨੁਕਸਾਨ ਕੀਤਾ। ਰਾਮ ਸਿੰਘ ਦੇ ਵੇਲੇ ਸਿੱਖ ਜਿਹੜੇ ਨੇ ਆਰਗੇਨਾਈਜ਼ ਹੋ ਰਹੇ ਸਨ, ਜਥੇਬੰਦ ਹੋ ਰਹੇ ਸਨ, ਪਰ ਇਹਦੇ ਇਹਨਾਂ ਦੇ ਵਿੱਚ ਜਦੋਂ ਬ੍ਰਾਹਮਣ ਕੁਝ ਸ਼ਾਮਿਲ ਹੋ ਗਏ, ਉਹਨਾਂ ਨੇ ਆ ਕੇ ਇਹਨਾਂ ਨੂੰ ਗਊ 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 ਗਾਂ ਦੀ ਹੱਤਿਆ ਦੇ ਖਿਲਾਫ ਤੋਰ ਲਿਆ ਔਰ ਉਹਦੇ ਨਾਲ ਨੁਕਸਾਨ ਹੈ ਵੀ ਅੰਮ੍ਰਿਤਸਰ ਅਤੇ ਮਲੇਰਕੋਟਲਾ ਵਿੱਚ ਇਹਨਾਂ ਨੇ ਬੁੱਚੜਾਂ ਨੂੰ ਮਾਰਿਆ ਜਿਹੜੇ ਗਾਵਾਂ ਵੱਢਦੇ ਸਨ। ਹੁਣ ਗਾਵਾਂ ਨੂੰ ਵੱਢਣ ਵਾਲੇ ਬੁੱਚੜ ਜਿਹੜੇ ਵਿਚਾਰੇ ਮਜ਼ਦੂਰ ਆਦਮੀ ਸਨ, ਨੌਕਰ ਸਨ, ਉਹਨਾਂ ਦਾ ਕੋਈ ਰੋਲ ਨਹੀਂ ਸੀ। ਜਿਹੜੇ ਕਾਰਖਾਨੇ ਦੇ ਮਾਲਕ ਸਨ ਅਸਲੀ ਤਾਂ ਉਹ ਸਨ। ਸੋ ਇਹ ਬੇਕਸੂਰ ਬੇਗੁਨਾਹ ਲੋਕਾਂ ਨੂੰ ਇਹਨਾਂ ਨੇ ਮਾਰ ਕੇ ਤੇ ਇੱਕ ਜਿਹੜੀ ਬੜੀ ਵਧੀਆ ਲਹਿਰ ਚੱਲ ਸਕਦੀ ਸੀ ਰਾਮ ਸਿੰਘ ਵਾਲੀ, ਉਸ ਲਹਿਰ ਨੂੰ, ਉਸ ਜਥੇਬੰਦ ਹੋਣ ਨੂੰ ਇਹਨਾਂ ਨੇ ਸੱਟ ਮਾਰੀ, ਐਸੀ ਸੱਟ ਮਾਰੀ ਕਿ ਸਿੱਖ ਜਿਹੜੇ ਨੇ ਅਗਲੇ ਕਈ ਸਾਲਾਂ ਤੱਕ ਉੱਠ ਨਾ ਸਕੇ।
ਇਸ ਤੋਂ ਬਾਅਦ ਸਾਡੇ ਕੋਲ ਗਦਰ ਪਾਰਟੀ ਦੀ ਆ ਜਾਂਦੀ ਹੈ ਉੱਨੀ ਸੌ ਤੇਰਾਂ ਤੋਂ ਲੈ ਕੇ ਅਠਾਰਾਂ ਤੱਕ। ਤੇ ਜੇ ਗਦਰ ਪਾਰਟੀ ਦੇਖੀ ਜਾਵੇ ਤਾਂ ਉਹਦੇ 'ਚ ਦੋ ਵੱਡੇ ਕਾਰਨ ਸਨ। ਇੱਕ ਸਭ ਤੋਂ ਵੱਡਾ ਕਾਰਨ ਇਹ ਸੀਗਾ ਕਿ ਜਿਹੜੇ ਉਸਦੇ ਆਗੂ ਸਨ ਉਹ ਸ਼ਰੇਆਮ ਐਲਾਨ ਕਰ ਕਰਕੇ ਤੇ ਨਿਕਲਦੇ ਹੁੰਦੇ ਸਨ, ਜਿਸ ਦੇ ਨਾਲ ਸਾਰਾ ਹੀ ਸਰਕਾਰ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀਗਾ। ਦੂਜਾ ਉਹਨਾਂ 'ਚ ਇੱਕ ਸੂਹੀਆ ਕਿਰਪਾਲ ਸਿੰਘ ਉਹਨਾਂ ਨੇ ਵਾੜ ਦਿੱਤਾ। ਕਿਰਪਾਲ ਸਿੰਘ ਕੁਝ ਦਿਨਾਂ ਦੇ ਅੰਦਰ ਅੰਦਰ ਹੀ ਉਹਨਾਂ ਦੀ ਸੈਂਟਰਲ ਕਮੇਟੀ 'ਚ ਮੈਂਬਰ ਬਣ ਗਿਆ। ਜਿਸ ਤਰ੍ਹਾਂ ਖਾੜਕੂਆਂ ਦੀਆਂ ਸੈਂਟਰਲ ਕਮੇਟੀਆਂ ਬਣਦੀਆਂ ਰਹੀਆਂ ਨਾ, ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਤਰਿਆਨਵੇਂ ਤੱਕ ਜਿਹੜੀਆਂ ਕਮੇਟੀਆਂ ਬਣਦੀਆਂ ਰਹੀਆਂ ਨੇ, ਸ਼ਾਇਦ ਬਾਅਦ ਵਿੱਚ ਵੀ ਇਹਨਾਂ ਵਿੱਚ ਘੁਸਪੈਠ ਹੁੰਦੀ ਸੀ ਤੇ ਇਹਨਾਂ ਨੂੰ ਪਤਾ ਨਹੀਂ ਸੀ ਲੱਗਦਾ। ਦੋ ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਹੀ ਆ ਕੇ ਕੋਈ ਜਿਹੜਾ ਮੁਖੀ ਬਣ ਜਾਂਦਾ ਸੀਗਾ ਜਾਂ ਵਿਦੇਸ਼ਾਂ ਚੋਂ ਪੈਸੇ ਦੇ ਦੇ ਕੇ ਮੁਖੀ ਬਣ ਜਾਂਦੇ ਸਨ। ਤੋ ਇਸੇ ਤਰ੍ਹਾਂ ਹੀ ਗਦਰ ਪਾਰਟੀ 'ਚ ਕਿਰਪਾਲ ਸਿੰਘ ਨੇ ਆ ਕੇ, ਮੁਖਬਰ ਨੇ ਆ ਕੇ ਥਾਂ ਬਣਾ ਲਈ ਤੇ ਇਹਦੇ ਨਾਲ ਗਦਰ ਪਾਰਟੀ ਜਿਹੜੀ ਹੈ ਉਹ ਬਿਨਾਂ ਕੁਝ ਕੀਤਿਓ ਹੀ ਇੰਨੇ ਵੱਡੇ ਬੰਦੇ ਜਿਹੜੇ ਢਾਈ ਤਿੰਨ ਹਜ਼ਾਰ ਬੰਦੇ ਜਿਹੜੇ ਆ ਉਹ ਕੈਦ ਹੋ ਗਏ ਜਾਂ ਫਾਂਸੀਆਂ ਤੇ ਚੜ੍ਹ ਗਏ ਜਾਂ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ ਗਿਆ। ਸੋ ਇਸ ਦੇ ਨਾਲ ਗਦਰ ਪਾਰਟੀ ਵੇਲੇ ਵੀ ਇਹ ਬੜਾ ਵੱਡਾ ਨੁਕਸਾਨ ਹੋਇਆ। ਫਿਰ ਅਕਾਲੀ ਲਹਿਰ ਵੇਲੇ ਦੇਖਿਆ ਜਾਵੇ ਤੇ ਅਕਾਲੀ ਲਹਿਰ ਵੇਲੇ ਹਾਲਾਂਕਿ ਕੁਝ ਬੰਦੇ ਅੰਦਰੋਂ ਅੰਦਰੀ ਅਕਾਲੀਆਂ ਦੇ ਵਿਰੋਧੀ ਸਨ, ਪਰ ਉਹ ਅਕਾਲੀਆਂ ਦਾ ਵਿਰੋਧ ਸ਼ਰੇਆਮ ਨਹੀਂ ਸਨ ਕਰਦੇ। ਤੇ ਅਕਾਲੀਆਂ ਨੇ ਯਾਨੀ ਗੁਰਦੁਆਰਾ ਸੁਧਾਰ ਵਾਲਿਆਂ ਨੇ, ਸਿੱਖਾਂ ਨੇ, ਸੰਗਤਾਂ ਨੇ ਜਿਹੜੀ ਲਹਿਰ ਚਲਾਈ ਸੀ ਉਹ ਮਹੰਤਾਂ ਦੇ ਖਿਲਾਫ ਚਲਾਈ ਸੀ, ਜਿਹੜੇ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕਰੀ ਬੈਠੇ ਸਨ। ਇਹ ਸਨ ਨਿਰਮਲੇ ਤੇ ਉਦਾਸੀ। ਸਾਰੇ ਜਾਣਦੇ ਆ ਵੀ ਨਿਰਮਲੇ ਜਿਹੜੇ ਆ, ਜਿੱਦਾਂ ਸੰਤ ਸਿੰਘ, ਇਹਦਾ ਬਾਪ ਸੂਰਤ ਸਿੰਘ, ਸੰਤ ਸਿੰਘ, ਉਹਦਾ ਪੁੱਤਰ ਗੁਰਮੁਖ ਸਿੰਘ, ਗੁਰਮੁਖ ਸਿੰਘ ਦਾ ਪੁੱਤਰ ਪ੍ਰਦੁਮਨ ਸਿੰਘ, ਸੰਤ ਸਿੰਘ ਦਾ ਦੂਜਾ ਚੇਲਾ ਜੈ ਸੰਤੋਖ ਸਿੰਘ ਕਵੀ ਤੇ ਇੱਦਾਂ ਹੀ ਦਰਬਾਰਾ ਸਿੰਘ ਗ੍ਰੰਥੀ ਜਿਹੜੇ ਆ, ਇਹ ਨਿਰਮਲੇ, ਇਹਨਾਂ ਦੀ ਅੱਗੋਂ ਤੇ ਉਦਾਸੀਆਂ ਦੀ ਜਿਹੜੀ ਹੈ ਪੀੜ੍ਹੀ ਚੱਲੀ ਆਉਂਦੀ ਸੀ, ਉਹਨਾਂ ਦਾ ਗੁਰਦੁਆਰੇ ਦੇ ਉੱਤੇ ਕਬਜ਼ਾ ਸੀ। ਤੋ ਗੁਰਦੁਆਰਿਆਂ ਦੇ ਉੱਤੋਂ ਕਬਜ਼ਾ ਜਿਹੜਾ ਇਹ ਇੱਕ ਚੇਤੇ ਰਵੇ ਕਿ ਜਿਹੜੇ ਆਪਣੇ ਆਪ ਨੂੰ ਦਮਦਮੀ ਟਕਸਾਲ ਅੱਜ ਕੱਲ੍ਹ ਅਖਵਾਉਂਦੇ, ਚੌਕ ਮਹਿਤਾ ਡੇਰਾ ਵਾਲੇ ਹਰਨਾਮ ਸਿੰਘ ਧੂਮਾ, ਇਸ ਤੋਂ ਪਹਿਲਾਂ ਕਰਤਾਰ ਸਿੰਘ ਉੱਨੀ ਸੌ ਸਤੱਤਰ 'ਚ ਜਿਹੜਾ ਸੀਗਾ, ਉੱਨੀ ਸੌ ਸਤੱਤਰ 'ਚ ਕਰਤਾਰ ਸਿੰਘ ਨੇ ਆਪਣੇ ਆਪ ਨੂੰ ਦਮਦਮੀ ਟਕਸਾਲ ਡਿਕਲੇਅਰ ਕਰਤਾ ਸੀ। ਹਾਲਾਂਕਿ ਇਹ ਇੱਕ ਨਿਰਮਲਾ ਜਮਾਤ ਹੈ, ਜਿੱਦਾਂ ਬਲਬੀਰ ਸਿੰਘ ਸੇਚੇਵਾਲ ਸੀਚੇਵਾਲ ਨਿਰਮਲਾ ਹੈ, ਉਹੋ ਜਿਹੇ ਇਹ ਨਿਰਮਲੇ ਹਨ, ਜਿੱਦਾਂ ਕਾਸ਼ੀ ਵਿੱਚ ਬੈਠੇ ਹਨ ਜਾਂ ਹਰਿਦੁਆਰ ਵਿੱਚ ਬੈਠੇ ਹਨ ਜਾਂ ਫਿਰ ਕਨਖਲ ਵਿੱਚ ਇਹਨਾਂ ਦਾ ਡੇਰਾ ਹੈ। ਸੋ ਇਹ ਸਾਰੇ ਨਿਰਮਲੇ ਜਿਹੜੇ ਨੇ ਉਹੀ ਨੇ ਜਿਨ੍ਹਾਂ ਦਾ ਗੁਰਦੁਆਰੇ ਤੇ ਕਬਜ਼ਾ ਸੀ, ਜਿਨ੍ਹਾਂ ਤੋਂ ਸੰਗਤਾਂ ਨੇ ਕਬਜ਼ਾ ਖੋਹਿਆ, ਕਿਉਂਕਿ ਗੁਰਦੁਆਰਿਆਂ ਵਿੱਚ ਕੁਰੀਤੀਆਂ ਆ ਗਈਆਂ ਸਨ, ਬ੍ਰਾਹਮਣੀ ਜਿਹੜੀਆਂ ਰਸਮਾਂ ਆ ਗਈਆਂ ਸਨ, ਜਿਹੜੀਆਂ ਬ੍ਰਾਹਮਣੀ ਰਸਮਾਂ ਹੁਣ ਅਜੇ ਵੀ ਕਾਇਮ ਨੇ। ਕਿਉਂਕਿ ਇਸ ਵੇਲੇ ਵੀ ਉੱਤੇ ਦੇਖੋ ਹਰਨਾਮ ਸਿੰਘ ਧੂਮੇ ਦੀ ਸਾਰੀ ਹਕੂਮਤ ਚੱਲਦੀ ਹੈ, ਜਿਹੜੀ ਸ਼੍ਰੋਮਣੀ ਕਮੇਟੀ ਉਹਦੀ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਪੱਥਰ ਤੇ ਲਕੀਰ ਵਾਂਗੂ ਮੰਨ ਕੇ ਉਹਦੇ ਪਿੱਛੇ ਤੁਰਦੀ ਹੈ। ਤੇ ਹਰਨਾਮ ਸਿੰਘ ਧੂਮਾ ਨਾਗਪੁਰ ਆਰ ਐਸ ਐਸ ਤੋਂ ਹਦਾਇਤਾਂ ਲੈਂਦਾ ਜਾਂ ਫਿਰ ਰਾਜ ਏਜੰਸੀ, ਥਰਡ ਏਜੰਸੀ ਜਿਹੜੀ ਹੈ ਜਿਸ ਨੇ ਇਹਨੂੰ ਲਿਆਂਦਾ ਹੈ ਉਹਦੇ ਕੋਲ ਹਦਾਇਤਾਂ ਲੈਂਦਾ ਹੈ। ਸੋ ਉਹਨਾਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਜਿਹੜੀ ਅਸਲੀ ਲਹਿਰ ਹੈ ਉਹ ਚੱਲੀ ਹੈ ਭਾਰਤ ਦੀ ਆਜ਼ਾਦੀ ਦੀ ਲਹਿਰ ਉੱਨੀ ਸੌ ਛੱਬੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ।
ਤੋ ਤੁਸੀਂ ਦੇਖੋ ਵੀ ਉੱਨੀ ਸੌ ਛੱਬੀ ਤੋਂ ਸੰਤਾਲੀ ਤੱਕ ਜਿਹੜੀ ਲਹਿਰ ਚੱਲੀ ਹੈ, ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਾਂਧੀ ਦੇ ਭਗਤ ਬਣ ਗਏ ਨੇ, ਨਹਿਰੂ ਦੇ ਭਗਤ ਬਣ ਗਏ ਨੇ। ਪਹਿਲਾਂ ਗਾਂਧੀ ਦੇ ਭਗਤ ਬਣੇ, ਸੰਤਾਲੀ ਤੋਂ ਬਾਅਦ ਨਹਿਰੂ ਦੇ ਭਗਤ ਬਣੇ, ਔਰ ਗਾਂਧੀ ਦੇ ਭਗਤ ਬਣ ਕੇ ਉਹਨਾਂ ਨੇ ਸਿੱਖਾਂ ਦੇ ਹਿੱਤ ਜਿਹੜੇ ਆ ਉਹਨਾਂ ਨੂੰ ਅੱਖੋਂ ਪਰੋਖੇ ਕਰਤਾ, ਉਹਨਾਂ ਨੂੰ ਛਿੱਕੇ ਤੇ ਟੰਗ ਦਿੱਤਾ, ਉਹਨਾਂ ਦੀ ਪਰਵਾਹ ਨਾ ਕੀਤੀ, ਯਾਨੀ ਕਿ ਸਿੱਖ ਹਿੱਤਾਂ ਨਾਲ ਇਹਨਾਂ ਨੇ ਗੱਦਾਰੀ ਕੀਤੀ। ਤੋ ਇਹ ਗੱਦਾਰੀ ਕਰਨ ਵਾਲੇ ਜਿਹੜੇ ਸਨ ਉਹਨਾਂ ਵਿੱਚ ਮੈਂ ਸਮਝਣਾ ਬਈ ਕੋਈ ਘੱਟ ਸੀ, ਕੋਈ ਵੱਧ ਸੀ। ਸਭ ਤੋਂ ਵੱਧ ਜਿਹੜੇ ਸਨ ਇਹਨਾਂ 'ਚੋਂ ਸਰਦੂਲ ਸਿੰਘ ਕਵੀਸ਼ਰ ਸੀ, ਅਮਰ ਸਿੰਘ ਸ਼ੇਰੇ ਪੰਜਾਬ ਸੀ, ਗੁਰਮੁਖ ਸਿੰਘ ਮੁਸਾਫਰ ਸੀ ਜਿਹੜਾ ਵਿਧਾਨ ਦੇ ਉੱਤੇ ਦਸਤਖਤ ਕਰਕੇ ਆਇਆ ਸੀਗਾ, ਗੁਰਦਿਆਲ ਸਿੰਘ ਢਿੱਲੋਂ ਸੀ, ਇਹੋ ਜਿਹੇ ਬੰਦੇ ਸਨ। ਇਹਨਾਂ ਦੇ ਨਾਲ ਛੋਟੇ ਮੋਟੇ ਹੋਰ ਵੀ ਸਨ, ਜਿੱਦਾਂ ਮੋਹਨ ਸਿੰਘ ਨਾਗੋਕੇ ਹੈ, ਸੋਹਣ ਸਿੰਘ ਜਲਾਲ ਉਸਮਾ ਹੈ, ਅਮਰ ਸਿੰਘ ਝਬਾਲ ਹੈ, ਦਰਸ਼ਨ ਸਿੰਘ ਫੇਰੂਮਾਨ ਹੈ, ਈਸ਼ਰ ਸਿੰਘ ਮਝੈਲ ਹੈ, ਨਾਰਾਇਣ ਸਿੰਘ ਸ਼ਾਬਾਜ਼ਪੁਰੀ ਹੈ। ਇਹ ਜਿਹੜੇ ਕਿ ਮੋਹਨਦਾਸ ਕਰਮਚੰਦ ਗਾਂਧੀ ਦੇ ਜਿਹੜੇ ਸਿੱਖ ਸਨ, ਉਹਨਾਂ ਦੇ ਚੇਲੇ ਸਨ, ਉਹਨਾਂ ਨੂੰ ਆਪਣਾ ਉਸਤਾਦ ਤੇ ਰੱਬ ਮੰਨਦੇ ਸਨ ਔਰ ਇਹਨਾਂ ਨੇ ਖਾਲਿਸਤਾਨ ਤੇ ਸਿੱਖ ਸਟੇਟ ਦੀ ਮੁਖਾਲਫਤ ਕੀਤੀ। ਮਾਸਟਰ ਤਾਰਾ ਸਿੰਘ ਔਰ ਬਾਕੀ ਆਗੂ ਜਿਹੜੇ ਸਨ ਉਹ ਚਾਹੁੰਦੇ ਸਨ ਕਿ ਖਾਲਿਸਤਾਨ ਬਣੇ। ਖੜਕ ਸਿੰਘ ਵੀ ਇਹਨਾਂ ਦੇ ਨਾਲ ਸੀ, ਗਿਆਨੀ ਸ਼ੇਰ ਸਿੰਘ ਵੀ ਇਹਨਾਂ ਦੇ ਨਾਲ ਸੀ, ਸਰਦਾਰ ਬਹਾਦਰ ਮਹਿਤਾਬ ਸਿੰਘ ਵੀ ਇਹਨਾਂ ਦੇ ਨਾਲ ਸੀ, ਪਰ ਜਿਨ੍ਹਾਂ ਦੇ ਨਾਮ ਮੈਂ ਪਹਿਲਾਂ ਲੈ ਚੁੱਕਿਆ, ਇਹਨਾਂ ਨੇ ਗੱਦਾਰੀ ਕੀਤੀ ਤੇ ਸਿੱਖਾਂ ਨੂੰ ਆਪਣੀ ਥਾਂ ਲੈਣ ਦੇ ਵਿੱਚ ਜਿਹੜਾ ਰੁਕਾਵਟ ਬਣੇ। ਪਤਾ ਨਹੀਂ ਖਾਲਿਸਤਾਨ ਬਣਦਾ ਕਿ ਨਾ, ਸਿੱਖ ਸਟੇਟ ਬਣਦੀ ਕਿ ਨਾ, ਪਰ ਇੱਕ ਗੱਲ ਪੱਕੀ ਹੈ ਵੀ ਸਭ ਤੋਂ ਵੱਡਾ ਉਸ ਦਾ ਵਿਰੋਧ ਜਿਹੜਾ ਇਹਨਾਂ ਪਗੜੀ ਧਾਰੀਆਂ ਨੇ ਕੀਤਾ, ਜਿਨ੍ਹਾਂ ਨੇ ਕੌਮ ਦੇ ਨਾਲ ਗੱਦਾਰੀ ਕਰਕੇ ਉਸ ਵੇਲੇ ਜਿਹੜਾ ਜ਼ਿਆਦਤੀ ਕੀਤੀ। ਫਿਰ ਉਸ ਤੋਂ ਬਾਅਦ ਜੇਕਰ ਤੁਸੀਂ ਦੇਖੋ ਤੇ ਉੱਨੀ ਸੌ ਪਚਵੰਜਾ ਵਿੱਚ ਆ ਜਾਂਦਾ ਪੰਜਾਬੀ ਸੂਬਾ ਮੋਰਚਾ ਲੱਗਿਆ। ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਜਿਹੜਾ ਮੋਰਚੇ ਦੇ ਵਿੱਚ ਜੋ ਕੁਝ ਹੋਇਆ ਘਟਨਾ, ਉਹ ਬੜੀ ਸ਼ਰਮਨਾਕ ਹੈ। ਦਰਬਾਰ ਸਾਹਿਬ ਤੇ ਹਮਲਾ। ਇਹ ਮੋਰਚਾ ਦਸ ਮਈ ਉੱਨੀ ਸੌ ਪਚਵੰਜਾ ਨੂੰ ਸ਼ੁਰੂ ਹੋਇਆ ਤੇ ਜਦੋਂ ਦੇਖਿਆ ਪ੍ਰਤਾਪ ਸਿੰਘ ਕੈਰੋਂ ਤੇ ਭੀਮ ਸਿੰਘ ਸੱਚਰ ਚੀਫ ਮਿਨਿਸਟਰ ਸੀਗਾ, ਕੈਰੋਂ ਦਾ ਮਿਨਿਸਟਰ ਸੀਗਾ। ਕੈਰੋਂ ਜਿਹੜਾ ਉਹਦੀ ਸਾਰੀ ਅਗਵਾਈ ਕਰ ਰਿਹਾ ਸੀ, ਜਿਹੜੀ ਸਰਕਾਰੀ ਸੂਈਆਂ ਦੇ ਸਰਕਾਰੀ ਪਾਲਿਸੀ ਦੀ ਅਗਵਾਈ ਕੈਰੋਂ ਕਰ ਰਿਹਾ ਸੀਗਾ। ਕੈਰੋਂ ਦੇ ਨਹੀਂ ਜਿਹੜਾ ਕਿ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਚਾਰ ਜੁਲਾਈ ਨੂੰ ਹਮਲਾ ਹੋਇਆ ਔਰ ਇਸ ਹਮਲੇ ਦੀ ਹਮਾਇਤ ਸਿਰਫ ਇੱਕ ਬੰਦੇ ਨੇ ਕੀਤੀ ਸੀ, ਚੇਤਰੇ ਦਰਸ਼ਨ ਸਿੰਘ ਫੇਰੂਮਾਨ ਨੇ। ਇਹ ਵੱਖਰੀ ਗੱਲ ਹੈ ਵੀ ਉੱਨੀ ਸੌ ਉਣਹੱਤਰ ਚ ਉਹਨੇ ਮਰਨ ਵਰਤ ਰੱਖ ਕੇ ਸ਼ਹੀਦੀ ਹਾਸਲ ਕਰਕੇ ਤੇ ਆਪਣਾ ਧੋਣਾ ਧੋ ਲਿਆ, ਪਰ ਉਸਨੇ ਇਕੱਲਾ ਬੰਦਾ ਸੀਗਾ ਜਿਹਨੇ ਕਿਹਾ ਸੀਗਾ ਵੀ ਜੇ ਅਕਾਲੀ ਇੱਥੋਂ ਮੋਰਚਾ ਲਾਉਣਗੇ ਤਾਂ ਮੈਂ ਜੱਥਾ ਲੈ ਕੇ ਦਰਬਾਰ ਸਾਹਿਬ ਜਾਵਾਂਗਾ। ਪਰ ਜਦੋਂ ਉਸ ਨੂੰ ਧਮਕੀ ਮਿਲੀ ਤੂੰ ਦਰਬਾਰ ਸਾਹਿਬ ਆਏਗਾ ਤੇ ਤੇਰੀ ਬੋਟੀ ਬੋਟੀ ਹੋ ਜਾਵੇਗੀ, ਤਾਂ ਇਸ ਤੋਂ ਡਰਦਾ ਹੋਇਆ ਫੇਰੂਮਾਨ ਉਦੋਂ ਨਾ ਗਿਆ। ਪਰ ਇਸ ਦੀ ਮੁਖਾਲਫਤ ਜਿਹੜੀ ਹੈ ਤੇ ਇਸ ਹਮਲੇ ਦੀ ਹਮਾਇਤ ਕਰਨ ਵਾਲੇ ਸਨ ਕੈਰੋਂ ਦਾ ਚੀਫ ਮਿਨਿਸਟਰ ਦਾ ਖਾਸ ਸੁਰਖਾਸ ਬੰਦਾ ਸੀਗਾ ਜਿਹੜਾ ਨਿਗਰਾਨੀ ਕਰ ਰਿਹਾ ਸੀ, ਤੇ ਉਹਦੇ 'ਚ ਦੂਸਰਾ ਬੰਦਾ ਜਿਹੜਾ ਹਮਾਇਤ ਕਰਨ ਵਾਲਾ ਸੀਗਾ ਦਰਸ਼ਨ ਸਿੰਘ ਫੇਰੂਮਾਨ ਸੀ ਜਾਂ ਗੁਰਦਿਆਲ ਸਿੰਘ ਢਿੱਲੋਂ ਸੀ। ਇਹ ਵੱਖਰੀ ਗੱਲ ਹੈ ਕਿ ਇਹਨਾਂ 'ਚ ਕੁਝ ਬੰਦੇ ਜਿਹੜੇ ਬੈਠੇ ਸਨ ਉਹਨਾਂ ਨੇ ਇਸ ਗੱਲ ਨੂੰ ਮਾੜਾ ਵੀ ਗਿਣਿਆ। ਅੱਛਾ, ਹਮਾਇਤ ਕਰਨ ਵਾਲਾ ਇੱਕ ਹੋਰ ਵੱਡਾ ਬੰਦਾ ਸੀਗਾ ਜਿਹਦੇ ਨਾਂ ਤੇ ਇਹਨਾਂ ਨੇ ਚੀਫ ਖਾਲਸਾ ਦੀਵਾਨ ਵਾਲਿਆਂ ਨੇ ਆਪਣੇ ਹਾਲ ਦਾ ਨਾਂ ਰੱਖਤਾ ਉੱਜਲ ਸਿੰਘ। ਉੱਜਲ ਸਿੰਘ ਨੇ ਇਸ ਦਰਬਾਰ ਸਾਹਿਬ ਤੇ ਹਮਲੇ ਦੀ ਹਿਮਾਇਤ ਕੀਤੀ ਸੀ। ਤੋ ਖੈਰ ਜਦੋਂ ਇਹਨਾਂ ਨੇ ਦੇਖਿਆ ਕਾਂਗਰਸੀ ਲੀਡਰਾਂ ਨੇ ਵੀ ਸਿੱਖਾਂ ਦੇ ਵਿੱਚ ਇਸ ਦਾ ਬੜਾ ਰੋਹ ਹੈ, ਭਾਵੇਂ ਦੋ ਦਿਨਾਂ ਦੇ ਅੰਦਰ ਹੀ ਅੰਦਰ ਹੀ ਉੱਥੋਂ ਨਿਕਲ ਗਏ ਸਨ ਦਰਬਾਰ ਸਾਹਿਬ ਤੋਂ, ਪਰ ਇਹਨਾਂ ਬਹੁਤ ਜ਼ਿਆਦਾ ਰੋਹ ਵੇਖ ਕੇ ਤੇ ਅਖੀਰ ਆ ਕੇ ਇਹਨਾਂ ਨੇ ਭੀਮ ਸਿੰਘ ਸੱਚਰ ਚੀਫ ਮਿਨਿਸਟਰ ਨੇ ਦਰਬਾਰ ਸਾਹਿਬ ਜਾ ਕੇ ਤੇ ਇਸ ਗੱਲ ਦੀ ਮੁਆਫੀ ਮੰਗ ਲਈ। ਕੈਰੋਂ ਨੇ ਮੁਆਫੀ ਨਹੀਂ ਮੰਗੀ, ਪਗੜੀਧਾਰੀ ਕਿਸੇ ਨੇ ਮੁਆਫੀ ਨਹੀਂ ਮੰਗੀ, ਇਹਨਾਂ ਨੇ ਹਮਾਇਤ ਹੀ ਕੀਤੀ ਰੱਖੀ ਸੀਗੀ। ਉਹ ਸਨ, ਜਿਸ ਤਰ੍ਹਾਂ ਤੁਹਾਨੂੰ ਮੈਂ ਜ਼ਿਕਰ ਕਰ ਚੁੱਕਾ, ਪ੍ਰਤਾਪ ਸਿੰਘ ਕੈਰੋਂ, ਉੱਜਲ ਸਿੰਘ, ਦਰਸ਼ਨ ਸਿੰਘ ਫੇਰੂਮਾਨ, ਗੁਰਦਿਆਲ ਸਿੰਘ ਢਿੱਲੋਂ ਤੇ ਇਹ ਦਰਬਾਰਾ ਸਿੰਘ ਨੂਰ ਮਹਿਲ ਵਾਲਾ, ਇਹ ਬੰਦੇ ਸਨ। ਫਿਰ ਉੱਨੀ ਸੌ ਸੱਠ ਦਾ ਵਿੱਚ ਪੰਜਾਬੀ ਸੂਬਾ ਮੋਰਚਾ ਦੁਬਾਰਾ ਜਦੋਂ ਚੱਲਿਆ ਤੇ ਦੁਬਾਰਾ ਜਿਹੜੇ ਮੋਰਚਾ ਚੱਲਿਆ, ਉਸ ਤੋਂ ਪਹਿਲਾਂ ਉੱਨੀ ਸੌ ਸਤਵੰਜਾ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਦਰਬਾਰ ਸਾਹਿਬ ਦੇ ਸਰੋਵਰ 'ਚ ਸਿਗਰਟਾਂ ਸੁੱਟੀਆਂ ਗਈਆਂ। ਭਾਰਤੀ ਜਨਤਾ ਪਾਰਟੀ ਜਿਹੜੀ ਅੱਜ ਉਦੋਂ ਜਨਸੰਘ ਸੀ, ਇਹ ਤੇ ਆਰੀਆ ਸਮਾਜ ਦੇ ਬੰਦੇ ਜਿਹੜੇ ਸਨ, ਪੰਜਾਬੀ ਲਾਗੂ ਕਰਨ ਦੀ ਮੁਖਾਲਫਤ ਦੇ ਨਾਂ ਤੇ ਇਹਨਾਂ ਨੇ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਨ ਦੀ ਹਰਕਤ ਕੀਤੀ। ਇਸ ਦੀ ਬਜਾਏ ਕਿ ਇਸ ਦੀ ਨਿੰਦਾ ਕੀਤੀ ਜਾਵੇ, ਇਹ ਕਾਂਗਰਸੀ ਲੋਕ ਜਿਹੜੇ ਨੇ ਕੈਰੋਂ ਔਰ ਇਹਨਾਂ ਦੇ ਸਾਥੀ ਜਿਹੜੇ ਸਨ, ਇਹ ਕਹਿੰਦੇ ਰਹੇ ਵੀ ਇਸ ਦਾ ਜ਼ਿੰਮੇਦਾਰ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਕਿਉਂਕਿ ਉਹ ਇੰਤਜ਼ਾਮ ਚੰਗੀ ਤਰ੍ਹਾਂ ਨਹੀਂ ਕਰ ਸਕਦਾ। ਇਹਦੀ ਬਜਾਏ ਕਿ ਪਾਪੀਆਂ ਜਾਂ ਮੁਜਰਮਾਂ ਨੂੰ ਫੜਨ ਵਾਸਤੇ ਉਹ ਮੰਗ ਕਰਦੇ, ਉਹਨਾਂ ਦੀ ਨਿੰਦਾ ਕਰਦੇ, ਉਹਨਾਂ ਨੇ ਉਲਟਾ ਜਿਹੜਾ ਇਸ ਨੂੰ ਇੱਕ ਤਰੀਕੇ ਨਾਲ ਹੱਕ ਬਜਾਨਬ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ। ਸੋ ਪੰਜਾਬੀ ਸੂਬੇ ਦਾ ਮੋਰਚਾ ਲੱਗਾ ਸੀ। ਪੰਜਾਬੀ ਸੂਬੇ ਦੇ ਮੋਰਚੇ 'ਚ ਨੌ ਅਕਤੂਬਰ ਜਿਹੜਾ ਇਹ ਮੋਰਚਾ ਚੌਵੀ ਪੰਜੀ ਮਈ ਨੂੰ ਮਾਸਟਰ ਤਾਰਾ ਸਿੰਘ ਦੀ ਗ੍ਰਿਫਤਾਰੀ ਨਾਲ ਲੱਗਾ, ਉਨੱਤੀ ਮਈ ਨੂੰ ਪਹਿਲਾ ਜੱਥਾ ਗ੍ਰਿਫਤਾਰ ਹੋਇਆ ਤੇ ਇਸ ਤੋਂ ਬਾਅਦ ਬਾਰਾਂ ਜੂਨ ਨੂੰ ਦਿੱਲੀ ਵਿੱਚ ਜਿਹੜਾ ਵਹਿਸ਼ੀਆਨਾ ਲਾਠੀਚਾਰਜ ਕਰਕੇ ਬਹੁਤ ਸਾਰੇ ਬੰਦੇ ਮਾਰੇ ਗਏ ਤੇ ਸੈਂਕੜੇ ਤੇ ਬੰਦੇ ਜ਼ਖਮੀ ਕੀਤੇ ਗਏ। ਔਰ ਉਸ ਤੋਂ ਬਾਅਦ ਜਿਹੜਾ ਜਿਹੜਾ ਇਸ ਮੋਰਚੇ ਦੇ ਵਿੱਚ ਇੱਕ ਖਾਸ ਗੱਲ ਜਿਹੜੀ ਹੋਈ ਹੈ ਕਿ ਜਦੋਂ ਜੇਲ੍ਹਾਂ ਭਰ ਗਈਆਂ ਤੇ ਜੇਲ੍ਹਾਂ ਚੋਂ ਰਿਹਾਈਆਂ ਕਰਨ ਵਾਸਤੇ ਜਦੋਂ ਇਹਨਾਂ ਨੇ ਜ਼ਬਰਦਸਤੀ ਲੋਕਾਂ ਕੋਲੋਂ ਮੁਆਫੀਨਾਮਾ ਜਿਹੜਾ ਉਹ ਰੇਲਵੇ ਦੇ ਪਾਸ ਕਹਿ ਕੇ ਤੇ ਦਸਤਖਤ ਕਰਨਾ ਸ਼ੁਰੂ ਕੀਤੇ, ਤਾਂ ਇਹਦੇ ਖਿਲਾਫ ਜਦੋਂ ਸ਼ੋਰ ਪਿਆ ਤੇ ਨੌ ਅਕਤੂਬਰ ਉੱਨੀ ਸੌ ਸੱਠ ਦੇ ਦਿਨ ਬਠਿੰਡਾ ਜੇਲ੍ਹ 'ਚ ਗੋਲੀ ਚਲਾਈ ਗਈ, ਜਿਸ ਦੇ ਵਿੱਚ ਚੈਂਚਲ ਸਿੰਘ, ਰਣਜੀਤ ਸਿੰਘ, ਨਾਜਰ ਸਿੰਘ, ਇਹ ਸਾਰੇ ਸਾਰੇ ਜਿਹੜੇ ਸਨ ਚਾਰ ਸਿੰਘ ਸ਼ਹੀਦ ਕਰ ਦਿੱਤੇ ਗਏ। ਉਸ ਤੋਂ ਅਗਲੇ ਦਿਨ ਜਦੋਂ ਪਟਿਆਲੇ 'ਚ ਇਸ ਦੇ ਖਿਲਾਫ ਪ੍ਰੋਟੈਸਟ ਨਿਕਲਿਆ, ਉੱਥੇ ਵੀ ਦੋ ਸਿੰਘ ਸ਼ਹੀਦ ਕਰ ਦਿੱਤੇ ਗਏ। ਪ੍ਰਤਾਪ ਸਿੰਘ ਕੈਰੋਂ ਚੀਫ ਮਿਨਿਸਟਰ ਸੀ ਔਰ ਪ੍ਰਤਾਪ ਸਿੰਘ ਕੈਰੋਂ ਸਿੱਖਾਂ ਦੇ ਨਾਲ ਇਸ ਤਰ੍ਹਾਂ ਦੀ ਜ਼ਿਆਦਤੀ ਕਰ ਰਿਹਾ ਸੀ ਜਿਹੜੀ ਕਿ ਕਿਸ ਜ਼ਮਾਨੇ 'ਚ ਜ਼ਕਰੀਆ ਦੀ ਸਖਤੀ ਦੇ ਨਾਲ ਨਾਲ ਮੁਕਾਬਲਾ ਕੀਤੀ ਜਾਂਦੀ ਸਨ। ਲੋਕ ਕੈਰੋਂ ਨੂੰ ਜ਼ਕਰੀਆ ਕਹਿਣ ਲੱਗ ਪਏ ਸਨ। ਸੋ ਕੈਰੋਂ ਤੋਂ ਬਾਅਦ ਦੂਜਾ ਜਿਹੜਾ ਗੱਦਾਰ ਸੀ, ਇਸ ਤੋਂ ਵੱਡਾ ਦਰਬਾਰਾ ਸਿੰਘ ਸੀ। ਦਰਬਾਰਾ ਸਿੰਘ ਤੁਹਾਨੂੰ ਪਤਾ ਹੋਵੇਗਾ ਕਿ ਪੰਜਾਬ ਦੇ ਪਾਣੀਆਂ ਦਾ ਸਮਝੌਤਾ ਜਿਹੜਾ ਹੈ, ਕੋਰਟ ਚੋਂ ਕੇਸ ਵਾਪਸ ਲੈ ਕੇ ਇੰਦਰਾ ਗਾਂਧੀ ਦੇ ਹਵਾਲੇ ਕਰਨ, ਉਹਨਾਂ ਨੂੰ ਉਹਦੀ ਜਿਹੜੀ ਵਿਚੋਲਗੀ ਮੰਨਣ ਦੇ ਦਸਤਖਤ ਕਰਨ ਵਾਲਾ ਦਰਬਾਰਾ ਸਿੰਘ ਜਿਹੜਾ ਨੂਰ ਮਹਿਲ ਵਾਲਾ ਹੈ, ਖਿਆਲ ਰੱਖਿਓ, ਉਸਨੇ ਗੱਦਾਰੀ ਕਰਕੇ ਪੰਜਾਬ ਦਾ ਪਾਣੀ ਜਿਹੜਾ ਕਿ ਕਿਸੇ ਹਾਲਤ 'ਚ ਹਰਿਆਣਾ ਜਾਂ ਕਿਸੇ ਹੋਰ ਦਾ ਹੱਕ ਨਹੀਂ ਸੀ ਬਣਦਾ, ਉਸਨੇ ਉਹਨੂੰ ਦਿੱਤਾ। ਇੱਕ ਸਿੱਖਾਂ ਦੇ ਵਿੱਚ ਸਭ ਤੋਂ ਵੱਡੇ ਗੱਦਾਰਾਂ ਚੋਂ ਇੱਕ ਇਹ ਵੀ ਹੈ। ਇਸ ਤੋਂ ਬਾਅਦ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਆਉਂਦੀ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਤਾਂ ਜ਼ੈਲ ਸਿੰਘ ਫੌਜ ਦਾ ਮੁਖੀ ਸੀ। ਜ਼ੈਲ ਸਿੰਘ ਨੇ ਇਹ ਕਹਿ ਕੇ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤੇ ਜੀ ਦਸਤਖਤ ਕੀਤੇ ਹੀ ਨਹੀਂ ਗੇ, ਮੈਨੂੰ ਤੇ ਪਤਾ ਹੀ ਨਹੀਂਗਾ, ਮੈਂ ਤਾਂ ਫੌਜ ਦਾ ਮੁਖੀ ਹੈ ਹੀ ਨਹੀਂਗਾ ਜਾਂ ਮੈਂ ਰਸਮੀ ਮੁਖੀ ਹਾਂ। ਪਰ ਜੇਕਰ ਜੈਲ ਸਿੰਘ ਨੂੰ ਜ਼ਰਾ ਵੀ ਦਰਦ ਹੁੰਦਾ ਤਾਂ ਉਸ ਅਸਤੀਫਾ ਉਸ ਵੇਲੇ ਅਸਤੀਫਾ ਦੇ ਕੇ ਇਸ ਦੀ ਮੁਜ਼ੰਮਤ ਕਰਦਾ। ਹਾਲਾਂਕਿ ਇਹਦੇ ਅਸਤੀਫਾ ਦੇਣ ਦੀ ਗੱਲ ਤਾਂ ਬਹੁਤ ਵੱਡੀ ਹੈ, ਇਸ ਨੇ ਤਾਂ ਸਗੋਂ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ 'ਚ ਰੋਲ ਅਦਾ ਕੀਤਾ ਫੌਜੀਆਂ ਦਾ, ਉਹਨਾਂ ਨੂੰ ਇਸ ਨੇ ਅਵਾਰਡ ਤੇ ਮੈਡਲ ਵੀ ਦਿੱਤੇ। ਹਿੰਦੁਸਤਾਨ ਦੀ ਸਰਕਾਰ ਨੇ ਅੱਜ ਤੱਕ ਉੱਨੀ ਸੌ ਬਾਹਠ ਦੀ ਤੇ ਪੈਂਹਠ ਦੀ ਤੇ ਇਕਹੱਤਰ ਦੀ ਜੰਗ ਦੇ ਵਿੱਚ ਕਿਸੇ ਨੂੰ ਮੈਡਲ ਨਹੀਂ ਦਿੱਤਾ। ਦਰਬਾਰ ਸਾਹਿਬ ਤੇ ਹਮਲੇ 'ਚ ਬਹਾਦਰੀ ਕਰਨ ਵਾਲਿਆਂ ਨੂੰ ਮੈਡਲ ਦਿੱਤੇ ਔਰ ਮੈਡਲ ਵੀ ਦੇਣ ਵਾਲਾ ਜੈਲ ਸਿੰਘ ਸੀਗਾ, ਜਿਹੜਾ ਕਹਿੰਦਾ ਜੀ ਮੈਂ ਤਾਂ ਇਹਦੇ 'ਚ ਮੁਜਰਮ ਹੈ ਹੀ ਨਹੀਂ।
ਸੋ ਜ਼ੈਲ ਸਿੰਘ ਤੋਂ ਬਾਅਦ ਅਗਲਾ ਨਾਂ ਜਿਹੜਾ ਹੈ ਸਿੱਖਾਂ 'ਚ ਆਉਂਦਾ, ਬੂਟਾ ਸਿੰਘ ਦਾ ਆਉਂਦਾ ਹੈ। ਜੇਕਰ ਦੇਖਿਆ ਜਾਵੇ ਤਾਂ ਉੱਨੀ ਸੌ ਚੁਰਾਸੀ ਤੋਂ ਬਾਅਦ ਬਾਨਵੇਂ ਤੱਕ ਜੋ ਕਤਲੇਆਮ ਹੋਇਆ ਹੈ, ਉਹਦੇ ਵਿੱਚ ਇਸ ਬੂਟਾ ਸਿੰਘ ਦਾ ਵੀ ਰੋਲ ਹੈ, ਕਿਉਂਕਿ ਬੂਟਾ ਸਿੰਘ ਜਿਹੜਾ ਹੈ ਮੰਨ ਕੇ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨਾਲ ਮੰਨ ਕੇ ਕਿ ਮੈਂ ਅਸਤੀਫਾ ਦਿਆਂਗਾ ਚੁਰਾਸੀ ਦੇ ਹਮਲੇ ਦੇ ਵਿਰੋਧ ਪ੍ਰੋਟੈਸਟ ਦੇ ਵਾਸਤੇ, ਇਸ ਨੇ ਅਸਤੀਫਾ ਨਹੀਂ ਦਿੱਤਾ ਔਰ ਇਹ ਜਿਹੜਾ ਹੈ ਬੂਟਾ ਸਿੰਘ ਕਾਂਗਰਸ ਪਾਰਟੀ ਵਿੱਚ ਰਿਹਾ। ਤੋ ਇਹ ਬੂਟਾ ਸਿੰਘ ਵੀ ਓਨਾ ਹੀ ਜ਼ਿੰਮੇਦਾਰ ਹੈ, ਗੁਰਦਿਆਲ ਸਿੰਘ ਢਿੱਲੋਂ ਵੀ ਓਨਾ ਜ਼ਿੰਮੇਦਾਰ ਹੈ, ਜਿਹੜੇ ਕਿ ਦਰਬਾਰ ਸਾਹਿਬ ਤੇ ਹਮਲੇ ਦੇ ਹਮਾਇਤੀ ਰਹੇ। ਤੋ ਸੰਤਾ ਸਿੰਘ ਨਿਹੰਗ ਨੂੰ ਤਾਂ ਅਸੀਂ ਜਾਣਦੇ ਹਾਂ, ਕਿਉਂਕਿ ਉਹ ਤਾਂ ਹੈ ਹੀ ਇੰਦਰਾ ਗਾਂਧੀ ਦਾ ਟਾਊਟ ਸੀਗਾ। ਤੋ ਉਸ ਤੋਂ ਬਾਅਦ ਸਾਡੇ ਕੋਲ ਅਗਲਾ ਜਿਹੜਾ ਸਭ ਤੋਂ ਗੱਦਾਰੀ ਦਿਨ ਬ ਦਿਨ ਵੱਧਦੀ ਜਾਂਦੀ ਹੈ। ਜਿਹੜੀ ਗੱਦਾਰੀ ਕੈਰੋਂ ਨੇ ਕੀਤੀ ਸੀ, ਜਿਹੜੀ ਉਸ ਤੋਂ ਬਾਅਦ ਦਰਬਾਰਾ ਸਿੰਘ ਨੇ ਕੀਤੀ ਤੇ ਜ਼ਹਿਰ ਸਿੰਘ ਨੇ ਕੀਤੀ ਤੇ ਬੂਟਾ ਸਿੰਘ ਨੇ ਕੀਤੀ, ਤੇ ਉਸ ਤੋਂ ਵੱਡੀ ਗੱਦਾਰੀ ਜਿਹੜੀ ਅੱਜ ਤੱਕ ਸਿੱਖ ਹਿਸਟਰੀ ਦੀ ਸਭ ਤੋਂ ਵੱਡੀ ਗੱਦਾਰੀ ਹੈ, ਉਹ ਅਜੇ ਵੀ ਚੱਲ ਰਹੀ ਹੈ, ਉਹ ਹੈ Parkash Singh Badal. Parkash Singh Badal ਹੀ ਹੈ ਜਿਸ ਨੇ ਜਿਹੜੀ ਸਤਲੁਜ ਯਮੁਨਾ ਲਿੰਕ ਨਹਿਰ ਬਣਾ ਕੇ ਦੇਣ ਦਾ ਵਾਅਦਾ ਕੀਤਾ ਸੀ, ਪਾਣੀ ਦੇ ਪੈਸੇ ਵੀ ਉਹਨਾਂ ਕੋਲੋਂ ਚੈੱਕ ਵੀ ਨਹਿਰ ਬਣਾਉਣ ਦੇ ਹਿੱਸੇ ਦੇ ਚੈੱਕ ਵੀ ਹਰਿਆਣੇ ਕੋਲੋਂ ਲਿਆ ਸੀਗਾ ਤੇ ਬਾਅਦ ਵਿੱਚ ਮੁੱਕਰ ਗਿਆ, ਕਿਉਂਕਿ ਇਸ ਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਸੀ ਤੇ ਇਹਦੀ ਆਪਣੀ ਸਿਆਸਤ ਦਾ ਨੁਕਸਾਨ ਹੁੰਦਾ ਸੀ। ਇਹਦੀ ਸਿਆਸਤ ਦਾ ਨੁਕਸਾਨ ਨਾ ਹੁੰਦਾ ਤੇ ਇਹ ਕਦੇ ਵੀ ਉਹ ਇਹਦੇ ਖਿਲਾਫ ਨਾ ਉੱਠਦਾ। ਜਿਹੜੀ ਜ਼ਮੀਨ ਐਕਵਾਇਰ ਕਰਨ ਵਾਲਾ ਵੀ ਇਹੀ ਸੀਗਾ। ਬਾਦਲ ਨੂੰ ਅਸੀਂ ਕਹਿੰਦੇ ਵੀ ਜ਼ੈਲ ਸਿੰਘ ਨੇ ਹਮਲਾ ਕੀਤਾ, ਇੰਦਰਾ ਗਾਂਧੀ ਨੇ ਹਮਲਾ ਕੀਤਾ ਦਰਬਾਰ ਸਾਹਿਬ ਤੇ, ਇਹਨਾਂ ਕਤਲੇਆਮ ਕੀਤਾ, ਰਾਜੀਵ ਨੇ ਜ਼ੁਲਮ ਕੀਤਾ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਇਹਨਾਂ ਨੇ ਜ਼ੁਲਮ ਕੀਤੇ। ਅਸਲ ਜ਼ੁਲਮ ਕਰਨ ਵਾਲਾ ਜਿਹੜਾ ਹੈ, ਜਿਹੜਾ ਸਿੱਖਾਂ ਦੀ ਇੰਸਟੀਟਿਊਸ਼ਨ ਨੂੰ ਅਕਾਲ ਤਖਤ ਦੀ ਬਿਲਡਿੰਗ, ਜਿਹੜੀ ਅਕਾਲ ਬੁੰਗੇ ਦੀ ਬਿਲਡਿੰਗ ਢੱਠੀ ਸੀ, ਉਸ ਬਿਲਡਿੰਗ ਦੀ ਗੱਲ ਨਹੀਂ ਹੈ, ਉਸ ਦੇ ਸਿਧਾਂਤ ਦਾ ਸੱਤਿਆਨਾਸ਼ ਕਰਨ ਵਾਲਾ ਪ੍ਰਤਾਪ ਸਿੰਘ ਕੈਰੋਂ। ਪ੍ਰਤਾਪ ਸਿੰਘ ਕੈਰੋਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਕਿ ਉਸਨੇ ਅਕਾਲ ਤਖਤ ਦੀ ਇੰਸਟੀਟਿਊਸ਼ਨ ਖਤਮ ਕਰ ਦਿੱਤੀ। ਅਕਾਲ ਤਖਤ ਤੇ ਜਿਹੜੇ ਆਪਣੇ ਪੁਜਾਰੀ ਲਿਆਣੇ, ਉਹਨਾਂ ਕੋਲੋਂ ਆਪਣੀ ਮਰਜ਼ੀ ਦੇ ਹੁਕਮਨਾਮੇ ਜਾਰੀ ਕਰਾਣੇ, ਹਾਲਾਂਕਿ ਸਿੱਖ ਸਿਧਾਂਤਾਂ ਵਿੱਚ ਕਿਸੇ ਨੂੰ ਪੰਥੋਂ ਖਾਰਜ ਕਰਨ ਦਾ ਵਿਧਾਨ ਹੀ ਨਹੀਂ ਹੈ। ਇਸ ਨੇ ਜਿਹਨੂੰ ਦੇਖਣਾ ਵੀ ਆਪਣੀ ਜਿਹੜਾ ਉਹਦੀ ਗੱਲ ਨਹੀਂ ਮੰਨਦਾ, ਉਹਨੂੰ ਖਾਰਿਜ ਕਰਵਾ ਦੇਣਾ, ਭਾਵੇਂ ਉਹ ਹਰਿਆਣੇ 'ਚ ਜਿਹੜਾ ਗੁਰਦੁਆਰਾ ਵੱਖਰਾ ਕਮੇਟੀ, ਵੱਖਰੀ ਗੁਰਦੁਆਰਾ ਕਮੇਟੀ ਕਰਵਾਉਣ ਵਾਲੇ ਜਗਦੀਸ਼ ਸਿੰਘ ਝੀਂਡਾ ਤੇ ਦਿਲਦਾਰ ਸਿੰਘ ਨਲਵੀ ਹੋਣ ਤੇ ਹਰਮੰਦਰ ਸਿੰਘ ਚੱਠਾ ਹੋਣ ਜਾਂ ਕੋਈ ਹੋਰ ਹੋਵੇ, ਜਾਂ ਜੇਕਰ ਕਿਸੇ ਨੇ ਹਰਨਾਮ ਸਿੰਘ ਧੁੰਮਾ ਦੀ ਗੱਲ ਨਹੀਂ ਮੰਨੀ ਜਾਂ ਉਹਦੇ ਏਜੰਟ ਗੁਰਬਚਨ ਸਿੰਘ ਗ੍ਰੰਥੀ ਦੀ ਗੱਲ ਨਹੀਂ ਮੰਨੀ, ਉਸ ਨੂੰ ਜਿਹੜਾ ਪੰਥੋਂ ਖਾਰਜ ਕਰ ਦਿਓ। ਸਭ ਤੋਂ ਪਹਿਲਾਂ ਇਹਨਾਂ ਨੇ ਜੋਗਿੰਦਰ ਸਿੰਘ ਵੇਦਾਂਤੀ ਦੇ ਰਾਹੀਂ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੂੰ ਕਰਾਇਆ, ਫਿਰ ਇਸ ਦੇ ਰਾਹੀਂ ਜਿਹੜਾ ਉਹਨਾਂ ਨੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਕਰਾਇਆ, ਤੇ ਹੁਣ ਵਾਰੀ ਸ਼ਾਇਦ ਦਿਲਗੀਰ ਦੀ ਵੀ ਆ ਜਾਵੇ ਅੱਠ ਫਰਵਰੀ ਨੂੰ, ਜਿਸ ਤਰ੍ਹਾਂ ਦੇ ਹਰਨਾਮ ਸਿੰਘ ਧੁੰਮੇ ਦੀਆਂ ਹਦਾਇਤਾਂ ਨੇ, ਤੇ ਇਹ ਵਾਰੀ ਆ ਸਕਦੀ ਹੈ ਕਿਸੇ ਦੀ। ਖੈਰ, ਗੱਲ ਵੀ ਅਕਾਲ ਤਖਤ ਦੀ ਇੰਸਟੀਟਿਊਸ਼ਨ ਨੂੰ ਇਸਨੇ ਬਾਦਲ ਤਖਤ ਬਣਾ ਦਿੱਤਾ, ਅਕਾਲ ਤਖਤ ਨਹੀਂ ਰਹਿੰਦਾ। ਅਕਾਲ ਤਖਤ ਇੱਕ ਸਿਧਾਂਤ ਹੈ। ਅਕਾਲ ਤਖਤ ਜੇਕਰ ਦੇਖਿਆ ਜਾਵੇ ਤੇ ਕੋਈ ਜਥੇਬੰਦੀ ਨਹੀਂ ਹੈ, ਕੋਈ ਕੋਈ ਪਾਰਟੀ ਨਹੀਂ ਹੈ ਜਿਹਦਾ ਕੋਈ ਮੁਖੀ ਹੋ ਸਕਦਾ ਹੈ। ਤੋ ਇਹਨਾਂ ਨੇ ਜਿਹੜਾ ਦਰਬਾਰ ਸਾਹਿਬ ਨੂੰ ਇੱਕ, ਅਕਾਲ ਤਖਤ ਨੂੰ ਇੱਕ ਆਪਣਾ ਗੁਰਦੁਆਰਾ, ਇੱਕ ਆਪਣੀ ਪਾਰਟੀ ਜਿਹੜੀ ਹੈ ਉਹ ਬਣਾ ਕੇ ਤੇ ਇਸ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਸਾਜ਼ਿਸ਼ ਕੀਤੀ, ਜਿਹੜੀ ਅੱਜ ਵੀ ਚੱਲ ਰਹੀ ਹੈ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਾਂ ਦਰਬਾਰ ਸਾਹਿਬ ਜਿਹੜੀਆਂ ਰਵਾਇਤਾਂ ਨੇ ਸਾਰੀਆਂ ਉਹ ਨੇ ਜਿਹੜੀਆਂ ਚੌਕ ਮਹਿਤਾ ਵਾਲਿਆਂ ਦੀਆਂ ਨੇ, ਜਿਹੜੀਆਂ ਨਿਰਮਲਿਆਂ ਦੀਆਂ ਨੇ, ਜਿਹੜਾ ਮਹੰਤਾਂ ਮਸੰਦਾਂ ਦੀਆਂ ਨੇ, ਜਿਨ੍ਹਾਂ ਨੂੰ ਜਿਨ੍ਹਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ ਸਨ। ਉਹਨਾਂ ਗੁਰਦੁਆਰਿਆਂ ਸਾਰਿਆਂ ਗੁਰਦੁਆਰਿਆਂ ਵਿੱਚ ਹੁਣ ਜਿਹੜੀ ਜਿੱਥੇ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਹੈ, ਉੱਥੇ ਸਾਰਿਆਂ ਵਿੱਚ ਨਿਰਮਲਿਆਂ ਦੀਆਂ ਜਿਹੜੀਆਂ ਨੇ ਬ੍ਰਾਹਮਣਾਂ ਦੀਆਂ ਰਵਾਇਤਾਂ ਚੱਲ ਰਹੀਆਂ ਨੇ ਔਰ Parkash Singh Badal ਇਹਦਾ ਜ਼ਿੰਮੇਦਾਰ ਹੈ। ਇਸ ਨੇ ਹਰਨਾਮ ਸਿੰਘ ਧੁੰਮਾ ਦੀ ਹਿਮਾਇਤ ਲੈਣੀ, ਹਾਲਾਂਕਿ ਉਹਦੇ ਕੋਲ ਪੰਜ ਹਜ਼ਾਰ ਵੋਟ ਵੀ ਸਾਰੇ ਹਿੰਦੁਸਤਾਨ 'ਚ ਨਹੀਂ ਹੋਵੇਗੀ, ਪਰ ਉਸਦੀ ਹਿਮਾਇਤ ਲੈਣ ਵਾਸਤੇ, ਉਹਦੀ ਚਾਪਲੂਸੀ ਹਾਸਲ ਕਰਨ ਵਾਸਤੇ Parkash Singh Badal ਨੇ ਉਹਦੇ ਕਹੇ ਹੋਏ ਸਾਰੇ ਜਿਹੜੇ ਆ ਹੁਕਮ ਉੱਥੇ ਲਾਗੂ ਹੁੰਦੇ ਹਨ, ਮਰਿਆਦਾ ਉਹਦੀ ਲਾਗੂ ਹੁੰਦੀ ਹੈ, ਗ੍ਰੰਥੀ ਉੱਥੇ ਉਹਦੇ ਲੱਗਦੇ ਹਨ, ਕਿਸੇ ਹੋਰ ਦਾ ਗ੍ਰੰਥੀ। ਤੁਸੀਂ ਦਰਬਾਰ ਸਾਹਿਬ ਦੇ ਗ੍ਰੰਥੀਆਂ ਦਾ ਦੇਖ ਲਓ ਲਿਸਟ ਸਾਰੀ ਦੀ ਸਾਰੀ, ਉਹ ਸਾਰੇ ਦੇ ਸਾਰੇ ਹਰਨਾਮ ਸਿੰਘ ਧੁੰਮੇ ਦੇ ਡੇਰੇ ਦੇ ਪੜ੍ਹੇ ਹੋਏ ਹਨ ਜਾਂ ਉਹਦੇ ਚੇਲੇ ਹਨ ਜਾਂ ਉਹਦੇ ਹਿਮਾਇਤੀ ਹਨ। ਸੋ ਇਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਇੱਕ ਤਾਂ ਜਿਹੜਾ ਅਕਾਊਂਟੈਂਟ ਲਾਇਆ ਗਿਆ ਅੱਠ ਲੱਖ ਰੁਪਇਆ ਮਹੀਨਾ ਉਹ ਲਾਉਂਦਾ ਹੈ, ਸਕੱਤਰ ਜਨਰਲ ਲਾਇਆ ਗਿਆ ਜਿਹੜਾ ਤਿੰਨ ਲੱਖ ਰੁਪਇਆ ਮਹੀਨਾ ਉਹ ਲੈਂਦਾ ਹੈ, ਯਾਨੀ ਤੇ ਦਸ ਹਜ਼ਾਰ ਰੁਪਇਆ ਰੋਜ਼ ਦਾ ਜਿਹੜਾ ਉਸਦੀ ਤਨਖਾਹ ਹੈ। ਇਹ ਜਿਹੜੀ ਸ਼੍ਰੋਮਣੀ ਕਮੇਟੀ 'ਚ ਲੁੱਟ ਮੱਚੀ ਹੋਈ ਹੈ, ਸ਼੍ਰੋਮਣੀ ਕਮੇਟੀ ਦੀ ਜਾਇਦਾਦਾਂ ਨੇ ਬਾਦਲ ਨੇ ਸਭ ਆਪਣੇ ਨਾਂ ਤੇ ਨੜਿਨਵੇਂ ਸਾਲ ਦੀ ਲੀਜ਼ ਤੇ ਲਵਾਈਆਂ ਹੋਈਆਂ ਔਰ ਇਹਦੇ 'ਚੋਂ ਫਿਰ ਹੋਰ ਤਾਂ ਹੋਰ ਇਹਦੇ 'ਚੋਂ ਜਿੰਨੇ ਸਹਾਇਤਾ ਵੀ ਲੈਂਦਾ ਹੈ ਆਪਣੇ ਪ੍ਰਾਈਵੇਟ ਅਦਾਰਿਆਂ ਵਾਸਤੇ, ਜਿੰਨੇ ਸ਼੍ਰੋਮਣੀ ਕਮੇਟੀ ਦੇ ਕਾਲਜ ਨੇ ਉਹ ਸਾਰੇ ਸਾਰੇ ਬਾਦਲ ਦੀ ਇੱਕ ਕਿਸਮ ਦੀ ਇਜਾਰੇਦਾਰੇ ਬਣੀ ਹੋਏ ਹਨ। ਇਸ ਨੇ ਲੰਗਰ ਦੀ ਇੰਸਟੀਟਿਊਸ਼ਨ ਦਾ ਬੇੜਾ ਕੀਤਾ। ਇਸ ਦੇ ਦਰਬਾਰ ਸਾਹਿਬ ਜਦੋਂ ਵੀ ਸਿੱਖਾਂ ਦਾ ਕੋਈ ਫੰਕਸ਼ਨ ਹੁੰਦਾ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦਾ ਕੋਈ ਨਾ ਕੋਈ ਆਗੂ ਸੱਦ ਕੇ ਉਹਦਾ ਸਨਮਾਨ ਕੀਤਾ ਜਾਂਦਾ ਔਰ ਉਹ ਆ ਕੇ ਸਿੱਖਾਂ ਦੇ ਖਿਲਾਫ, ਸਿੱਖ ਹਿਸਟਰੀ ਦੇ ਖਿਲਾਫ, ਸਿੱਖ ਤਵਾਰੀਖ ਦੇ ਖਿਲਾਫ, ਸਿੱਖ ਫਲਸਫੇ ਦੇ ਖਿਲਾਫ ਜਿਹੜਾ ਕੋਈ ਨਾ ਕੋਈ ਅਜਿਹੀ ਗੱਲ ਕਰ ਜਾਂਦਾ ਹੈ। ਔਰ ਉਹ ਲੋਕ ਨੇ ਜਿਨ੍ਹਾਂ ਨੂੰ ਸਿੱਖੀ ਦੇ ਨਾਲ ਪਿਆਰ ਤਾਂ ਉਲਟੀ ਗੱਲ ਹੋਈ, ਸਿੱਖੀ ਨਾਲ ਦੁਸ਼ਮਣੀ ਹੈ, ਉਹੀ ਨੇ ਜਿਹੜੇ ਪੰਜਾਬੀ ਸੂਬੇ ਦੇ ਵੀ ਵਿਰੋਧ ਕਰਦੇ ਸਨ ਤੇ ਪੰਜਾਬੀ ਲਾਗੂ ਕਰਨ ਦਾ ਦਿੱਲੀ 'ਚ ਵੀ ਵਿਰੋਧ ਕਰਦੇ ਰਹੇ ਸਨ, ਇਹ ਉਹੀ ਲੋਕ ਨੇ। ਇੱਕ ਕਿਹਾ ਜਾਂਦਾ ਵੀ ਕਾਂਗਰਸ ਨੇ ਚੁਰਾਸੀ 'ਚ ਸਿੱਖਾਂ ਦਾ ਕਤਲੇਆਮ ਕੀਤਾ ਦਿੱਲੀ 'ਚ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਇਹਦੇ ਵਿੱਚ ਇਹ ਯਾਦ ਰੱਖਿਆ ਜਾਵੇ ਸੌ ਤੋਂ ਉੱਪਰ ਆਰ ਐਸ ਐਸ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਤੇ ਵਰਕਰ ਵੀ ਸ਼ਾਮਿਲ ਸਨ, ਜਿਨ੍ਹਾਂ ਦਾ ਜਿਹੜਾ ਕਦੇ ਮੁਕੱਦਮਾ ਜਿਨ੍ਹਾਂ ਤੇ ਨਹੀਂ ਚਲਾਇਆ ਗਿਆ ਔਰ ਉਹਨਾਂ ਦਾ ਮੁਕੱਦਮਾ ਠੰਡੇ ਬਸਤੇ 'ਚ ਰੱਖਿਆ। ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਜਿਹੜੇ ਕਾਂਗਰਸ ਦੇ ਕਮਲਨਾਥ, ਇਹਨਾਂ ਦੀਆਂ ਗੱਲਾਂ ਜ਼ਿਆਦਾ ਕਰਦੇ ਨੇ ਬਾਦਲ ਕੇ, ਔਰ ਜਦ ਕਿ ਬਾਦਲ ਨੂੰ ਇਹ ਪਤਾ ਵੀ ਇਹਦੇ 'ਚ ਆਰ ਐਸ ਐਸ ਦਾ ਹੀ ਪੂਰਾ ਰੋਲ ਹੈ। ਆਰ ਐਸ ਐਸ ਸਿੱਖਾਂ ਨੂੰ ਹਿੰਦੂ ਗਰਦਾਨਣ ਦਾ ਜਿਹੜਾ ਕੰਮ ਕਰਦੀ ਹੈ, ਉਹ ਬਾਦਲ ਕਦੇ ਉਹਦੇ ਖਿਲਾਫ ਨਹੀਂ ਬੋਲੇਗਾ। ਹਕੀਕਤ ਇਹ ਹੈ ਕਿ ਫਰਵਰੀ ਉੱਨੀ ਸੌ ਛਿਆਨਵੇਂ ਵਿੱਚ Parkash Singh Badal ਜਿਹੜਾ ਆਰ ਐਸ ਐਸ ਦਾ ਮੈਂਬਰ ਬਣਿਆ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਅੰਦਰੋਂ ਅੰਦਰ ਹੀ ਮੈਂਬਰ ਬਣਿਆ ਹੈ ਔਰ ਆਰ ਐਸ ਐਸ ਦਾ ਹੁਕਮ ਜਿਹੜਾ ਇਹਦਾ ਕੋਈ ਵੀ ਮੈਂਬਰ ਟਾਲ ਨਹੀਂ ਸਕਦਾ। ਸੋ ਜਿਵੇਂ ਇਹਨੂੰ ਹਦਾਇਤ ਹੁੰਦੀ ਉਵੇਂ ਕਰਦਾ ਹੈ। ਇਸ ਨੇ ਦਰਬਾਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸਾਰੇ ਗੁਰਦੁਆਰੇ ਜਿਹੜੇ ਨੇ ਆਰ ਐਸ ਐਸ ਦੇ ਡੇਰੇ ਬਣਾਏ ਹੋਏ ਹਨ। ਆ ਪਿੱਛੇ ਜਿਹੇ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹਮਲਾ ਕੀਤਾ ਗਿਆ ਛਬੀਲ ਦੇ ਨਾਂ ਤੇ, ਔਰ ਜਿਹੜਾ ਚੌਕ ਮਹਿਤਾ ਡੇਰੇ ਵਾਲੇ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੇ ਆਪ ਮੰਨਿਆ ਵੀ ਅਸੀਂ ਕਿਉਂਕਿ ਇਹਨੇ ਖਿਲਾਫ ਸਾਡੇ ਬੋਲਿਆ ਤੇ ਅਸੀਂ ਇਸ ਤੇ ਹਮਲਾ ਕੀਤਾ, ਤੇ ਇਸ ਦੇ ਬਾਵਜੂਦ ਬਾਦਲ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਉਹਨਾਂ ਤੇ ਮੁਕੱਦਮਾ ਨਹੀਂ ਚਲਾਇਆ। ਔਰ ਇਹੋ ਜਿਹੇ ਜਿਹੜਾ ਮਾਫੀਆ, ਜਿਹੜਾ ਧਾਰਮਿਕ ਮਾਫੀਆ ਜਿਹੜਾ ਖੜਾ ਕਰਤਾ ਗਿਆ, ਇੱਕ ਪਾਸੇ ਅਕਾਲ ਤਖਤ ਦੇ ਪੁਜਾਰੀ ਜਿਹੜੇ ਨੇ, ਅਕਾਲ ਬੁੰਗੇ ਦੇ ਪੁਜਾਰੀ ਧਾਰਮਿਕ ਵੇਸਵਾਵਾਂ ਦੇ ਤੌਰ ਤੇ ਬਾਦਲ ਵਰਤ ਰਿਹਾ, ਦੂਜੇ ਪਾਸੇ ਇਹ ਧਾਰਮਿਕ ਮਾਫੀਆ ਖੜਾ ਕਰਕੇ ਸਿੱਖਾਂ ਦੇ ਉੱਤੇ ਜਿਹੜੇ ਆ ਉਹ ਮਾਫੀਆ ਟਾਈਪ ਹਮਲੇ ਕਰਵਾਉਣੇ ਸ਼ੁਰੂ ਕੀਤੇ ਹੋਏ ਹਨ।
ਕੋਈ ਪਤਾ ਨਹੀਂ ਕਿਸੇ ਨੂੰ ਕਿ- ਕਿਸ ਦੀ ਵਾਰੀ ਆ ਜਾਏ। ਤਾਂ ਜੇਕਰ ਇਸ ਤਰ੍ਹਾਂ ਹੀ ਕਰਦਾ ਰਿਹਾ ਤੇ ਪੰਜਾਬ ਜਿਹੜਾ ਹੈ ਇੱਕ ਗੁੰਡਾ ਸਟੇਟ ਬਣ ਜਾਵੇਗਾ ਔਰ ਅਕਾਲੀ ਦਲ ਜਿਹੜਾ ਉਹਨਾਂ ਗੁੰਡਿਆਂ ਦਾ ਮੁਹਾਫਿਜ਼ ਮੰਨਿਆ ਜਾਏਗਾ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਗੁੰਡਿਆਂ ਦਾ ਮੁਹਾਫਿਜ਼ ਬ- ਮੰਨਿਆ ਜਾਏਗਾ। ਹੁਣ ਚੋਣਾਂ ਆ ਰਹੀਆਂ ਹਨ। ਜੇਕਰ ਪੰਥ ਦੇ ਇਸ ਵੱਡੇ ਗੱਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੂੰ ਹਰਾਇਆ ਨਾ ਗਿਆ ਤਾਂ ਯਕੀਨਨ ਇਹ ਦੁਬਾਰਾ ਪੰਜ ਸਾਲ ਵਾਸਤੇ ਆਉਣਗੇ ਤੇ ਪਤਾ ਨਹੀਂ ਪੰਜਾਬ 'ਚ ਕਿੰਨੇ ਸਿੱਖ ਸ਼ਹੀਦ ਅਮ, ਅਮ, ਮਿਸ਼ਨਰੀਆਂ ਦਾ, ਸਿੱਖ ਵਿਦਵਾਨਾਂ ਦਾ, ਸਿੱਖ ਆਗੂਆਂ ਦਾ, ਬਾਦਲ ਵਿਰੋਧੀਆਂ ਦਾ ਕਤਲ ਕੀਤਾ ਜਾਏਗਾ ਮਾਫੀਆ ਵੱਲੋਂ ਜਾਂ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ। ਜਿੰਨੀ ਪੱਗ ਦੀ ਬੇਇੱਜ਼ਤੀ, ਜਿੰਨੀ ਔਰਤਾਂ ਦੀ ਬੇਇੱਜ਼ਤੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਵਿੱਚ ਹੋਈ ਹੈ, ਅੱਜ ਤੱਕ ਪੱਗ ਦੀ ਇੰਨੀ ਬੇਇੱਜ਼ਤੀ ਨਹੀਂ ਹੋਈ। ਘੱਟੋ ਘੱਟ ਪੰਦਰਾਂ ਨੌਜਵਾਨ ਜਿਹੜੇ ਨੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਵੀ ਅਹ, ਸਾੜੇ ਗਏ, ਗੁਰੂ ਗ੍ਰੰਥ ਸਾਹਿਬ ਬੀੜਾਂ ਵੀ ਗਾਇਬ ਕੀਤੀਆਂ ਗਈਆਂ ਔਰ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਨ ਵਾਲੇ ਜਿਹੜੇ ਸਿੱਖਾਂ ਨੂੰ ਸ਼ਹੀਦ ਵੀ ਕੀਤਾ ਗਿਆ ਔਰ ਇਹ ਕੰਮ ਸਾਰਾ ਪ੍ਰਕਾਸ਼ ਸਿੰਘ ਬਾਦਲ ਦਾ ਹੈ। ਤੋ ਸਿੱਖਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜੇਕਰ ਚਾਰ ਫਰਵਰੀ ਦੇ ਦਿਨ ਸਿੱਖਾਂ ਨੇ ਇਸ ਨੇ ਦੁਬਾਰਾ ਵੋਟਾਂ ਪਾਈਆਂ, ਪੰਜਾਬੀਆਂ ਨੇ ਇਸ ਨੂੰ ਦੁਬਾਰਾ ਵੋਟਾਂ ਪਾਈਆਂ, ਤੇ ਸਮਝ ਲਓ ਕਿ ਅਗਲੇ ਪੰਜ ਸਾਲ ਵਾਸਤੇ ਤੁਸੀਂ ਫਿਰ ਜਿਹੜੇ ਹੋ ਇੱਕ ਐਸੇ ਗੁੰਡਾ ਰਾਜ ਦਾ ਹਿੱਸਾ ਬਣ ਜਾਓਗੇ, ਉਹਦੇ ਸ਼ਹਿਰੀ ਬਣ ਜਾਓਗੇ ਜਿਹਦੇ 'ਚ ਤੁਹਾਡੇ ਤੇ ਕਦੇ ਵੀ ਜ਼ੁਲਮ ਹੋ ਸਕਦਾ ਹੈ। ਕਿਸੇ ਦੀ ਜ਼ਿੰਦਗੀ ਸੇਫ ਨਹੀਂ ਹੈ, ਤੁਹਾਨੂੰ ਧਰਮ ਪ੍ਰਚਾਰ ਕਰਨ ਦੀ ਇਜਾਜ਼ਤ ਨਹੀਂ ਹੈ, ਤੁਹਾਨੂੰ ਧਰਮ ਅਖਤਿਆਰ ਕਰਨ ਅਪਣਾਉਣ ਦੀ ਇਜਾਜ਼ਤ ਨਹੀਂ ਹੋਇਆ ਕਰੇਗੀ। ਤੇ ਇੱਕ ਨਵੀਂ ਗੱਲ ਇਹ ਹੈ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਨੂੰ ਵੋਟ ਪਾਈ ਜਾਏ ਕਾਂਗਰਸ ਤੇ ਅਕਾਲੀ ਦਲ ਦੇ ਬਦਲ ਵਜੋਂ। ਮੈਂ ਸਮਝਣਾ ਵੀ ਇਸ ਤੋਂ ਵੱਡੀ ਬੇਵਕੂਫੀ ਕੋਈ ਨਹੀਂ ਹੋਵੇਗੀ। ਆਮ ਆਦਮੀ ਪਾਰਟੀ ਨੇ ਕ- ਜਿਹੜੀਆਂ ਬਾਦਲ ਵਿਰੋਧੀ ਵੋਟਾਂ ਵੰਡਣੀਆਂ ਹਨ ਔਰ ਵੰਡਣ ਤੋਂ ਬਾਅਦ ਜਿਹੜਾ ਹੈ ਬਾਦਲ ਜਿਹੜਾ ਫਿਰ ਪਾਵਰ ਚ ਆਵੇਗਾ। ਆਮ ਆਦਮੀ ਪਾਰਟੀ ਨਾ ਤੇ ਸਿੱਖਾਂ ਦੀ ਹਮਦਰਦ ਹੈ ਤੇ ਨਾ ਹੀ ਜਿਹੜੀ ਹੈ ਉਹ ਪੰਜਾਬ ਦੀ ਹਮਦਰਦ ਹੈ। ਕਿ ਕਿ- ਕੇਜਰੀਵਾਲ ਨੇ ਸ਼ਰੇਆਮ ਕਿਹਾ ਹੈ ਬਈ ਪੰਜਾਬ ਦਾ ਪਾਣੀ ਪੰਜਾਬ ਦਾ ਨਹੀਂ ਹੈ, ਹਰਿਆਣੇ ਤੇ ਦਿੱਲੀ ਦਾ ਤੇ ਰਾਜਸਥਾਨ ਤੇ ਸਾਰਿਆਂ ਦਾ ਸਾਂਝਾ ਹੈ, ਬਾਕੀ ਕਿਸੇ ਸੂਬੇ ਦਾ ਪਾਣੀ ਸਾਂਝਾ ਨਹੀਂ ਹੈ। ਅਹ ਹਰਿਆਣੇ 'ਚ ਵਗਦੀ ਯਮੁਨਾ ਨਦੀ ਦਾ ਪਾਣੀ ਸਾਂਝਾ ਨਹੀਂ ਹੈ, ਪੰਜਾਬ ਦਾ ਪਾਣੀ ਜਿਹੜਾ।